ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸਰਹੰਦ ਏਰੀਏ, ਪਿੰਡ ਰਜਿੰਦਰਗੜ੍ਹ। ਤੇ ਤੁਸੀਂ ਥੰਬਨੇਲ ਤੇ ਦੇਖਿਆ ਹੋਣਾ, ਆਪਣੇ ਭਰਾ ਨੇ ਬਹੁਤ ਮਤਲਬ ਵਧੀਆ ਖੇਤੀ ਕਰਦੇ ਨੇ, ਸਾਰੇ ਇੰਪਲੀਮੈਂਟ ਨੇ ਇਹਨਾਂ ਕੋਲ ਤੇ ਸਪੈਸ਼ਲ ਮਹਿੰਦਰਾ ਲਵਰ ਨੇ, ਤੇ ਸਾਰੀ ਜੋ ਵੀ ਇੰਪਲੀਮੈਂਟ ਨੇ ਇਹਨਾਂ ਨੇ ਵਰਤੇ ਹੋਏ ਨੇ, ਤੇ ਉਹਨਾਂ ਬਾਰੇ ਆਪਾਂ ਇਹਨਾਂ ਤੋਂ ਸਾਰਾ ਪੁੱਛਾਂਗੇ। ਤੇ ਭਰਾ ਦਾ ਨਾਮ ਦਿਲਪ੍ਰੀਤ ਢਿੱਲੋਂ, ਇਹਨਾਂ ਦਾ ਬਲੌਗ YouTube channel ਵੀ ਆ ਤੇ ਤੁਸੀਂ ਦੇਖੇ ਹੀ ਹੋਣੇ ਨੇ ਵੀਡੀਓ ਕਾਫੀ ਇਹਨਾਂ ਦੀਆਂ, ਠੀਕ ਹੈ ਜੀ। ਤੇ ਉਹਨਾਂ ਨਾਲ ਮਿਲਾਉਂਦੇ ਹਾਂ ਤੇ ਆਪਾਂ ਉਹਨਾਂ ਤੋਂ ਲੈਂਦੇ ਹਾਂ ਇਨਫੋਰਮੇਸ਼ਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਸਾਰੇ ਵਧੀਆ।
ਤੇ ਆਪਣਾ ਨਾਮ ਵੀ ਜੀ ਕਿਰਾਂ ਦਰਸ਼ਕਾਂ ਨੂੰ ਸਾਰਾ ਕੁਝ ਦੱਸ ਦਿਓ।
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ, ਪਿੰਡ ਰਜਿੰਦਰਗੜ੍ਹ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਠੀਕ ਹੈ ਵੀਰ, ਠੀਕ ਹੈ ਵੀਰ ਜੀ।
ਹਾਂਜੀ
ਤੇ ਜਿੱਦਾਂ ਤੁਸੀਂ ਮਤਲਬ ਸਾਰੇ ਇੰਪਲੀਮੈਂਟ ਵਰਤੇ ਹੋਏ ਨੇ, ਜਦ ਤੁਸੀਂ ਮਹਿੰਦਰਾ ਲਵਰ ਹੋ, ਆਪਾਂ ਕਹਿ ਸਕਦੇ ਹਾਂ ਨਾ, ਜਿਹੜੀ ਕੰਪਨੀ ਨਾਲ ਆਪਾਂ ਜੁੜੇ ਹੁੰਦੇ ਆ ਨਾ, ਉਹ 'ਤੇ ਵਿਸ਼ਵਾਸ ਬਣ ਜਾਂਦਾ।
ਜੀ। ਹਾਂਜੀ ਹਾਂਜੀ ਜੀ ਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਜਿੱਦਾਂ ਹੁਣ ਮਤਲਬ CRDI tractor ਵੀ ਆਏ ਹੋਏ ਨੇ, DI ਵੀ ਤੁਸੀਂ ਸਾਰੇ ਵਰਤ ਕੇ ਦੇਖੇ ਹੋਏ ਨੇ, ਤੇ ਉਹਨਾਂ ਬਾਰੇ ਫਰਕ ਜਾਂ ਮਤਲਬ ਜਿਵੇਂ ਅੱਜ ਕੱਲ੍ਹ ਨਵੀਂ ਟੈਕਨੀਕ ਆ ਰਹੀ ਆ, ਉਹਨਾਂ ਦੇ ਲੋਕ ਡਰਦੇ ਨੇ ਹੈ ਨਾ ਵੀ CRDI tractor ਦਾ ਆਏਂ ਹੋ ਜੂ, ਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ ਵੀ ਕੀ ਫਰਕ ਆ, ਇਹਦੇ ਫੀਚਰ ਕਿੱਦਾਂ ਨੇ, ਵੀ ਕੋਈ ਡਰਨ ਵਾਲੀ ਗੱਲ ਨਹੀਂ।
ਹਾਂਜੀ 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 ਜੀ। ਡਰਦੇ, ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ। ਪਹਿਲਾਂ ਤਾਂ ਆਪਾਂ ਜਿਵੇਂ ਤੁਸੀਂ ਮਹਿੰਦਰਾ ਲਵਰ ਵਾਲੀ ਗੱਲ ਕਰੀ ਹੈ, ਉਹਦੇ ਬਾਰੇ ਆਪਾਂ ਕਰ ਦਿੰਦੇ ਕਲੀਅਰ।
ਹਾਂਜੀ ਜੀ।
ਸਾਡੇ ਬੜੇ ਹੀ ਖਾਸ, ਮਤਲਬ ਸਾਡਾ ਰਿਲੇਸ਼ਨ ਫੈਮਿਲੀ ਨਾਲੋਂ ਜ਼ਿਆਦਾ ਜਸਵੀਰ ਸਿੰਘ ਜੀ, ਬਲਸੂਆ ਪਿੰਡ ਹੈ ਜੀ, ਉਹਨਾਂ ਕੋਲੇ ਪਹਿਲਾਂ ਸਟੈਂਡਰਡ ਟਰੈਕਟਰ ਦੀ ਏਜੰਸੀ ਹੁੰਦੀ ਸੀ।
ਜੀ। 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 ਜੀ।
ਹਾਂਜੀ, ਉਹਨਾਂ ਨਾਲ ਪ੍ਰੇਮ ਪਿਆਰ ਆਪਣਾ ਇੰਨਾ ਸੀ ਵੀ ਆਪਾਂ ਨੇ ਪਹਿਲਾਂ 2010 ਤੋਂ ਆਪਾਂ ਉਹਨਾਂ ਨਾਲ ਜੁੜ ਗਏ ਸੀ।
ਜੀ।
2010 ਦੇ ਵਿੱਚ ਸਟੈਂਡਰਡ ਟਰੈਕਟਰ ਜਿਹੜਾ ਆਪਾਂ ਨੇ ਪਹਿਲਾਂ ਉਹ ਲਿਆ, ਤੇ ਹੌਲੀ ਹੌਲੀ ਕਰਦੇ ਕਰਾਉਂਦੇ ਆਪਾਂ ਨੇ 4 ਤੋਂ 5 ਸਟੈਂਡਰਡ ਟਰੈਕਟਰ ਪਹਿਲਾਂ ਵਰਤੇ।
ਜੀ। ਓਕੇ।
ਤੇ ਸਮੇਂ ਦੇ ਹਿਸਾਬ ਨਾਲ ਚਲੋ ਉਹ ਕੰਪਨੀ ਨੇ ਇੰਨਾ ਗਰੋ ਨਹੀਂ ਕੀਤਾ, ਹਨਾ, ਉਹਨਾਂ ਨੇ ਡੀਲਰਸ਼ਿਪ ਚੇਂਜ ਕਰੀ ਤੇ ਫਿਰ ਉਹ ਮਹਿੰਦਰਾ 'ਚ ਆ ਗਏ।
ਜੀ। ਜੀ। ਜੀ।
ਬਸ ਫਿਰ ਮਹਿੰਦਰਾ 'ਚ ਆਉਂਦੀ ਸਾਰ ਪਿਆਰ ਤਾਂ ਗੱਲ ਤਾਂ ਇਹ ਆ ਗਈ, ਪਿਆਰ ਦੀ ਆ ਗਈ ਵੀ ਜਿਵੇਂ ਮਤਲਬ ਆਪਣਾ ਪਹਿਲਾਂ ਸਟੈਂਡਰਡ 'ਚ ਪਿਆਰ ਬਣਿਆ ਹੋਇਆ ਸੀ, ਉਦਾਂ ਹੀ ਸਾਡਾ ਫਿਰ ਮਹਿੰਦਰਾ 'ਚ ਆ ਗਿਆ।
ਉਹਨਾਂ ਨਾਲ ਪਿਆਰ ਸੀ ਤਾਂ ਉਹਨਾਂ ਨਾਲ ਤੁਸੀਂ ਮਹਿੰਦਰਾ 'ਚ ਆ ਗਏ। ਹਾਂਜੀ ਹਾਂਜੀ। ਜੀ। ਮਹਿੰਦਰਾ 'ਚ ਆ ਗਏ।
ਜਿੱਦਣ ਏਜੰਸੀ ਦੀ ਓਪਨਿੰਗ ਸੀ, ਆਪਾਂ ਨੂੰ ਸਭ ਤੋਂ ਪਹਿਲਾਂ ਟਰੈਕਟਰ ਉਹਨਾਂ ਨੇ ਦਿੱਤਾ ਜੀ।
ਜੀ। ਜੀ ਜੀ।
ਐਦਾਂ ਹੀ ਸਟੈਂਡਰਡ ਦਾ ਹੋਇਆ ਸੀ ਆਪਣੇ ਨਾਲ।
ਮਿਲਾ ਆਪਣੇ ਏਰੀਏ ਤੁਹਾਡੇ CRDI tractor ਤੁਸੀਂ ਲੈ ਕੇ ਆਏ ਸਭ ਤੋਂ ਪਹਿਲਾਂ ਕਿਸੇ ਹੋਰ CRDI।
ਹਾਂ, ਮਹਿੰਦਰਾ ਦਾ ਜਣੀ ਆਪਣੇ ਕੋਲੇ ਸਭ ਤੋਂ ਪਹਿਲਾਂ CRD ਹੈ।
ਤੇ ਉਹ ਵੀ ਮੈਂ ਤੁਹਾਡੀ ਵੀਡੀਓ ਦੇਖਿਆ ਨੇ, ਮਤਲਬ ਕੋਈ ਵੀ ਇਹਨਾਂ ਦਾ ਫੰਕਸ਼ਨ ਹੋਵੇ ਤਾਂ ਕੁਝ ਵੀ ਹੋਵੇ ਤੁਹਾਨੂੰ।
ਹਾਂ, ਇਹ ਪੂਰਾ ਆਪਾਂ ਨੂੰ ਖੁੱਲੀ ਛੂਟ ਹੈ ਇਹਦੀ। ਉਹ ਕਹਿੰਦੇ ਵੀ ਤੁਸੀਂ ਲਿਆਓ ਇਹਨੂੰ ਖਰਾਬ ਕਰਕੇ, ਕੁਝ ਕੱਦੂ ਵੀ ਕਰਿਆ ਅਸੀਂ ਨੇ।
ਜੀ।
ਹੁਣ ਸਾਡੇ ਦੋ ਚੱਲਦੇ, ਇੱਕ ਚਾਚੇ ਉਹਨਾਂ ਕੋਲੇ 605 ਚੱਲਦਾ ਤੇ ਇੱਕ ਆਹ 655।
ਹਾਂਜੀ। ਜੀ। ਜੀ।
ਉਹ ਕਹਿੰਦੇ ਵੀ ਤੁਸੀਂ ਜਿੰਨਾ ਮਰਜ਼ੀ ਕੰਮ, ਅਸੀਂ ਤੂੜੀ ਵਾਲੇ ਤੇ ਵੀ ਚਲਾਉਂਦੇ ਹਾਂ, ਇਹਨੂੰ ਕੱਦੂ 'ਚ ਵੀ ਵਾੜਿਆ ਐਤਕੀ, ਕਿਰਾਏ ਦੇ ਗੇੜੇ।
ਜੀ। ਹਾਂ, ਨਹੀਂ ਲੋਕ ਡਰਦੇ ਨੇ
ਹਾਂ, ਅਸੀਂ ਮਤਲਬ ਆਪਣਾ ਮੰਡੀ ਦੇ ਵੀ ਗੇੜੇ ਲਾਉਂਦੇ ਆ ਤੇ ਆਈ ਨਹੀਂ ਵੀ ਰੋਡ ਪਰ ਘੱਟ ਚਲਾਉਂਦੇ ਨਾ, ਦੋਨਾਂ ਦੇ ਬਰੋਬਰ ਚੱਲਦਾ।
ਜੀ। ਸਾਰੇ ਪਾਸੇ ਨੂੰ ਵਰਤ ਲਿਆ ਜੀ, ਮਤਲਬ ਕਿਤੇ ਕੋਈ ਪ੍ਰੋਬਲਮ ਨਹੀਂ
ਹਾਂ, ਹੁਣ ਜਣੀ 50 ਕਿੱਲਿਆਂ ਦੀ ਖੇਤੀ 'ਚ ਅਸੀਂ ਬਹਾਈ ਬੂਹੀ ਤੇ ਲੈ ਕੇ ਸਾਰਾ ਇਹਦੇ ਨਾਲ ਆਹ ਦੋ ਟਰੈਕਟਰ ਜਿਹੜੇ ਆਪਣੇ ਬਾਹਰ ਕਿਰਾਏ ਪਰ ਚੱਲੀ ਜਾਂਦੇ ਨੇ।
ਜੀ।
ਹਾਂ, ਕਿਰਾਇਆ ਵੀ ਆਪਾਂ ਪੂਰਾ ਕਰਦੇ
ਨਹੀਂ ਮਤਲਬ ਨਹੀਂ ਕੋਈ ਡਰਦੇ ਨੇ ਜੀ ਇਹਨੂੰ ਧੋਣ ਨੂੰ ਪਾਣੀ ਲੱਗ ਜਾਊ, ਇਹਦੇ ਸੈਂਸਰ ਨੇ ਹਨਾ, ਵੀ ਕੱਦੂ 'ਚ ਨਹੀਂ ਵਾੜਦੇ, ਬਹੁਤ ਹਨਾ ਮਤਲਬ ਵਹਿਮ ਕਰਦੇ ਨੇ।
ਨਾ। ਹਾਂਜੀ, ਬਿਲਕੁਲ।
ਮਤਲਬ ਤੁਸੀਂ ਸਾਰਾ ਕੁਝ ਦੇਖਿਆ ਪਰਖ ਕੇ ਵੀ ਓਕੇ ਦੀ ਰਿਪੋਰਟ ਆ ਪੂਰੀ।
ਪੂਰਾ ਵੀਰੇ, ਕੋਈ ਸੈਂਸਰ ਦੀ ਅੱਜ ਤਾਈਂ ਤਾਂ ਕੋਈ ਪ੍ਰੋਬਲਮ ਆਈ ਨਹੀਂ ਸਾਨੂੰ, 2 ਸਾਲ ਵਰਤਦਿਆਂ ਨੂੰ ਹੋ ਗਏ।
ਠੀਕ ਹੈ ਜੀ।
ਜਿੱਦਣ ਆ ਗਈ ਆਪਾਂ ਤਾਂ ਠਾਹ ਵੀਡੀਓ ਪਾ ਦਿੰਦੇ ਭਾਈ ਵੀ ਆਹ ਦਿੱਕਤ ਤਕਲੀਫ ਹੈ।
ਆ ਸੱਚਾਈ ਜੋ ਸੱਚ ਆ ਨਾ ਆਪਾਂ ਉਹ।
ਹਾਂ, ਜੋ ਹੈ, ਕਿਉਂਕਿ ਆਪਾਂ ਨੂੰ, ਮੈਂ ਨਹੀਂ ਕਹਿੰਦਾ ਵੀ ਹਾਂ ਵੀ ਮੈਨੂੰ ਦੇਖ ਕੇ, ਕਿਉਂਕਿ ਇਹ ਚੀਜ਼ CRD ਹੈ, ਹਰੇਕ ਜ਼ਿਮੀਂਦਾਰ ਡਰਦਾ, ਰਿਸਕ ਚ ਲੈਂਦਾ।
ਜੀ
ਅਗਲਾ ਕਹਿੰਦਾ ਵੀ ਮੈਂ ਟਰੈਕਟਰ ਤੇ ਪੈਸੇ ਲਾਉਣੇ ਆ, ਹੁਣ ਮਸ਼ੀਨਰੀ ਸਸਤੀ ਵੀ ਹੈ ਨਹੀਂ ਜੀ ਕੋਈ, ਹਨਾ।
ਜੀ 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 ਹਾਂਜੀ
10-15 ਕਿੱਲੇ ਵਾਲੇ ਨੇ ਕਿਸੇ ਨੇ ਵੀ ਟਰੈਕਟਰ ਖਰੀਦਣਾ ਤਾਂ ਉਹ ਬੰਦਾ ਬਹੁਤ ਪਾਸੇ ਜਾ ਕੇ ਆਉਂਦਾ,
ਹਾਂਜੀ। ਹਾਂ, ਕੀਮਤ ਵੀ 10 ਲੱਖ ਤੋਂ ਕ੍ਰਾਸ ਉੱਪਰ ਹੀ ਲੰਘ ਜਾਂਦੀ ਹੈ ਹਰੇਕ ਟਰੈਕਟਰ ਦੀ।
10 ਤੋਂ ਉੱਪਰ ਕ੍ਰੋਸ ਹੀ ਚਲੇ ਜਾਂਦਾ। ਹਾਂ ਜੀ, ਹੁਣ ਤਾਂ 50 ਪਾਵਰ ਵਾਲਾ ਵੀ 9, 9.5, 10 ਲੱਖ ਦੇ ਲਗਭਗ ਪਹੁੰਚ ਗਿਆ।
ਜੀ ਜੀ ਜੀ
ਤਾਂ ਫਿਰ ਉਹਦੇ 'ਚ ਹੋ ਜਾਂਦਾ ਵੀ ਭਾਈ ਜੇ ਕਿਤੇ ਕੋਈ ਤੰਗੀ ਪੇਸ਼ੀ ਹੁੰਦੀ ਤਾਂ ਆਪਾਂ ਜਿਹੜੀ ਹਰੇਕ ਡਿਸਕਸ ਕਰਦੇ ਆ।
ਜੀ।
ਤੇਲ ਘੱਟ ਖਾਂਦਾ। ਹੁਣ ਇੱਥੇ ਸਾਰੇ ਖੜੇ ਆਪਾਂ, ਸਭ ਦੇ ਅਲੱਗ-ਅਲੱਗ ਪਰਫਾਰਮੈਂਸ।
ਜਿਵੇਂ ਤੁਸੀਂ ਮਤਲਬ ਤੁਸੀਂ ਤਾਂ ਸਾਰੇ ਟਰੈਕਟਰ ਵਰਤੇ ਹੋਏ ਨੇ, ਮਤਲਬ ਇਹ ਆਦਾ ਕਹਿੰਦਾ ਵੀ ਜਿਹੜੇ ਇਹਦੇ ਮੋੜ ਨੇ ਉਹਨਾਂ ਦਾ ਕੋਈ ਫਰਕ ਜਿਵੇਂ ਤੁਸੀਂ ਵਰਤਿਆ?
ਹਾਂਜੀ ਹਾਂ, ਉਹਨਾਂ ਦਾ ਫਰਕ ਹੈਗਾ। ਉਹਨਾਂ ਤੇ ਪ੍ਰੋਪਰ ਮੈਂ ਵੀਡੀਓ ਵੀ ਪਾਉਂਦਾ ਰਹਿੰਦਾ।
ਜੀ
ਜਿਵੇਂ ਉਹਨਾਂ ਦੀ ਵੀਡੀਓ ਤਾਂ ਉਹਨਾਂ ਦਾ ਪਤਾ ਲੱਗਦਾ ਆਮ ਵਹਾਈ ਦੇ ਵਿੱਚ ਵੀ ਪਤਾ ਲੱਗਦਾ, ਤੇ ਵਹਾਈ ਤੋਂ ਬਾਅਦ ਤੂੜੀ ਵਾਲੀ ਮਸ਼ੀਨ ਤੇ ਜ਼ਿਆਦਾ ਪਤਾ ਲੱਗਦਾ, ਜਨਰੇਟਰ ਤੇ ਪਤਾ ਲੱਗਦਾ।
ਜੀ ਜੀ
ਤੇ ਤੂੜੀ ਵਾਲੀ ਮਸ਼ੀਨ ਤੇ ਆਪਾਂ ਨੇ ਸਾਰਾ ਇਹਦੇ ਤੇ ਜਗਤਜੀਤ ਰੀਪਰ ਵੀ ਚਲਾਇਆ, ਇਸ ਵਾਰ ਚੈਨੀ ਰੀਪਰ ਵੀ ਚਲਾਇਆ ਆਪਾਂ ਨੇ।
ਜੀ
ਤੇ ਉਹਦੇ 'ਚ ਕੀ ਹੈ ਵੀ ਜਿਵੇਂ ਆਪਾਂ ਫੂਸ ਵਾਲੀ ਲਾਂਘੇ ਪਰ ਨੂੰ ਲੈ ਕੇ ਜਾਂਦੇ ਹਾਂ, ਆਪਾਂ ਫੂਸ ਵਾਲੀ ਲਾਈਨ ਪਰ ਨੂੰ ਲਈ ਜਾਂਦੇ ਜਾਂਦੇ ਜਿਵੇਂ ਮੰਨ ਲਓ ਨਾਰਮਲ ਮੋਡ 'ਚ ਚੱਲ ਰਿਹਾ, ਚਲੋ ਆਪਾਂ ਨੇ ਮੋਡ ਚੈੱਕ ਕਰਨੇ ਆ ਨਾਰਮਲ ਤੇ ਵੀ ਥੱਲੇ ਵਾਲਾ ਡੀਜ਼ਲ ਸੇਵਰ ਚਲਾਉਂਦੇ ਆ, ਤਾਂ ਹੌਲੀ ਹਲਕਾ ਹਲਕਾ ਟਰੈਕਟਰ ਫੂਸ ਵਾਲੀ ਲਾਈਨ 'ਚ ਜਿਵੇਂ ਦੂਏ ਲੋ ਚੱਲ ਰਿਹਾ, ਤੀਏ ਚੱਲ ਰਿਹਾ, ਤੇ ਇਹਨੇ ਦਬਣਾ ਸ਼ੁਰੂ ਕਰ ਦੇਣਾ।
ਜੀ। ਹਾਂਜੀ। ਜੀ ਜੀ ਜੀ।
ਉਹ ਉਸੇ ਮੋਡ ਦੇ ਵਿੱਚ ਆਪਾਂ ਚੱਲਦੇ ਚੱਲਦੇ ਤਾਂ ਪਾਵਰ ਦੱਬ ਦਾਂਗੇ, ਸੂਈ ਇੱਕਦਮ ਗਰੋ ਕਰ ਦਿੰਦੀ।
ਅੱਗੇ ਅੱਗੇ ਮਤਲਬ ਜਿਵੇਂ ਆਪਾਂ ਕਹਿੰਦੇ ਵੀ HP ਵੱਧ ਜਾਂਦੀ ਹੈ ਟਰੈਕਟਰ ਦੀ।
ਹਾਂ, ਜਿਵੇਂ ਹਾਂ HP ਉਹਦੇ 'ਚ ਫਿਰ ਡੀਜ਼ਲ ਦਾ ਫਰਕ ਵੀ ਪਾਉਂਦਾ।
ਜੀ।
ਹਾਂ, ਹੁਣ ਡੀਜ਼ਲ ਸੇ ਅਲੱਗ ਅਲੱਗ ਹੈ, 50 ਪਾਵਰ ਆ ਜਾਂਦੀ ਹੈ, 60 ਆ ਜਾਂਦੀ ਹੈ, ਇੱਦਾਂ ਇੱਦਾਂ ਕੈਟਾਗਰੀ 'ਚ ਹੈ।
ਮਤਲਬ ਕੁਝ ਨਾ ਮਤਲਬ ਇਦਾਂ ਹੀ, ਮਤਲਬ ਜਦੋਂ ਆਪਾਂ ਛੋਟੇ ਟਰੈਕਟਰ ਤੋਂ ਵੱਡਾ ਕੰਮ ਲੈਂਦੇ ਆ, ਓਵਰਲੋਡ ਰਹਿੰਦਾ ਹਨਾ, ਉਹ ਡੀਜ਼ਲ ਵੱਧ ਖਾਂਦਾ ਹੈ।
ਹਾਂ, ਉਹ ਵੱਧ ਖਾਂਦਾ ਜੀ।
ਜਿਹੜਾ ਟਰੈਕਟਰ ਅੰਡਰਲੋਡ ਚੱਲੂਗਾ, ਜਿਵੇਂ ਹੁਣ 65 HP ਦਾ ਟਰੈਕਟਰ ਆਈ, ਇਹ ਅੰਡਰਲੋਡ ਚੱਲੂਗਾ, ਇਹਨੇ ਮਤਲਬ ਡੀਜ਼ਲ ਘੱਟ ਖਾਣਾ ਤੇ ਕੰਮ ਵੱਧ ਕਰਨਾ ਹੈ।
ਹਾਂਜੀ ਹਾਂ, ਹੁਣ ਆਹ ਸੀ ਤੂੜੀ ਵਾਲੀ ਮਸ਼ੀਨ ਤੇ ਆ ਵੀ ਲਾਇਆ ਤਾਂ ਇਹ 52 ਪਾਵਰ ਹੈ, ਉਹ ਉਸੇ ਰੀਪਰ ਜਗਤ ਜੀ ਤੇ ਆ ਲਾਇਆ ਤਾਂ ਪਿਛਲੇ ਸਾਲ ਇਹ ਲੀਟਰ ਦਾ ਫਰਕ ਪਾਉਂਦਾ ਰਿਹਾ ਇਹਦੇ ਨਾਲੋਂ ਜੀ।
ਜੀ ਜੀ ਜੀ।
ਕਹਿਣ ਨੂੰ ਆਹ ਵੱਧ ਖਾਊਗਾ ਪਰ ਇਹ ਘੱਟ ਖਾਂਦਾ ਰਿਹਾ, ਇਹ ਘੱਟ ਖਾਂਦਾ ਰਿਹਾ ਜੀ ਉਹਦੇ ਨਾਲ।
ਇਹ ਘੱਟ ਖਾਂਦਾ ਰਿਹਾ ਉਹਦੇ ਨਾਲੋਂ, ਨਾਲੇ ਟਰੈਕਟਰ ਵੱਡਾ ਏ, ਨਾਲੇ HP ਵੱਡੀ ਆ।
ਵੱਡਾ ਇਹ HP ਵੱਡੀ ਹੈ। ਅੱਛਾ, ਉਹ 22 23 24 ਟਰਾਲੀਆਂ ਤੱਕ ਰਹਿ ਤਾਂ ਇਹ 28 29 30 ਤੱਕ ਵੀ ਜਾਇਆ ਹੈ। ਹਾਂ ਹਾਂਜੀ ਹਾਂ ਬਿਲਕੁਲ, ਸਾਡੇ ਬਣ ਜਾਂਦੀ ਨੇ ਵੀ
ਜੀ, ਮੈਂ ਤੁਹਾਡੀ ਵੀਡੀਓ ਦੇਖਿਆ ਨੇ, ਇਹ ਟਰੈਕਟਰ ਨਾਲ 30 ਟਰਾਲੀਆਂ ਭਰੀਆਂ ਹੋਈਆਂ ਤੁਸੀਂ ਨੇ। ਮੈਂ ਮਤਲਬ ਕਈ ਬੰਦਿਆਂ ਨੂੰ ਕਿਹਾ ਵੀ ਆਹ ਯਕੀਨ ਨਹੀਂ ਕਰਦਾ, ਪਰ ਇਹ ਆ ਵੀ ਟਰੈਕਟਰ, ਮਸ਼ੀਨ ਤੇ ਡਰਾਈਵਰ, ਤਿੰਨਾਂ ਚੀਜ਼ਾਂ ਦਾ ਕੰਬੀਨੇਸ਼ਨ ਸਹੀ ਹੋਣਾ ਚਾਹੀਦਾ।
ਉਹ ਕੰਬੀਨੇਸ਼ਨ ਵੀ ਬਾਕੀ ਡਿਪੈਂਡ ਕਰਦੀ ਹੈ ਜ਼ਮੀਨ ਆਪਣੀ।
ਜੀ ਜੀ
ਸਾਡੇ ਹੈਗੀ ਪਿਓਰ ਡਾਕਰ, ਸਾਡੇ ਨਾ ਨਮੀ ਨਹੀਂ ਪੈਂਦੀ, ਨਰਮਾਈ ਨਹੀਂ ਮਤਲਬ ਫੜਦਾ ਲਾਣ।
ਜੀ
ਜਿਵੇਂ ਹੁਣ ਛੋਟੀਆਂ ਜ਼ਮੀਨਾਂ ਆ ਗਈਆਂ, 8-9 ਵਜੇ ਤੋਂ ਬਾਅਦ ਲਾਂਘੇ ਗਿੱਲੇ ਥੱਲੇ ਤੋਂ ਨਰਮਾਈ ਫੜ ਲੈਂਦੇ ਆ, ਹਨਾ।
ਜੀ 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 ਜੀ।
ਸਾਡੇ ਡਾਕਰ ਦੇ ਵਿੱਚ ਤਾਂ ਤੇੜ ਖੁੱਲੀ ਵੀ ਹੁੰਦੀ ਆ, ਉਹ ਟਾਈਮ ਦੇ ਵਿੱਚ ਖੁਸ਼ਕ ਹੋਇਆ ਵਾ ਹੁੰਦਾ ਪੂਰਾ, ਉਹ ਆਪਣੀ ਮਰਜ਼ੀ ਨਾਲ ਰੋਕਣਾ।
ਮੰਨ ਲਓ 12-1 ਵਜੇ ਤੱਕ ਇਹ ਮਰਜ਼ੀ ਚਲਾਈ ਚੱਲੋ,
ਸਾਡੇ ਚਾਹੇ ਦਿਨ ਰਾਤ ਵੀ ਬੰਦਾ ਚਲਾਉਣ ਵਾਲਾ ਹੋਵੇ ਚੱਲ ਜਾਂਦੀ, ਜਾਣੀ ਅਸੀਂ 10-11 ਵਜੇ ਤੱਕ ਐਵਰੇਜ ਰੱਖਦੇ ਹਾਂ, ਉਹ ਤੋਂ ਬਾਅਦ ਫਿਰ ਅਗਲੇ ਦਿਨ ਸਵੇਰੇ ਉੱਠ ਨਹੀਂ ਹੁੰਦਾ
ਦਿਨ ਰਾਤ ਚੱਲੋ। ਠੀਕ। ਤੇ ਵੀਰ ਜੀ, ਜਿੱਦਾਂ ਹੁਣ ਮਤਲਬ ਹੋਰ ਕੰਪਨੀਆਂ ਦੇ ਟਰੈਕਟਰ ਆ ਰਹੇ ਨੇ, CRDI ਆ ਵੀ ਆ ਰਹੇ ਨੇ, ਨਾਰਮਲ ਵੀ ਆ ਰਹੇ ਨੇ, ਜਿਵੇਂ ਮਹਿੰਦਰਾ ਕੰਪਨੀ ਪੂਰਾ ਪੈਕ ਟਰੈਕਟਰ ਦਿੰਦੀ ਆ ਫੁੱਲ ਅਸੈਸਰੀ ਨਾਲ ਹਨਾ, ਤੇ ਇਹ ਮਤਲਬ ਹੋਰ ਕੰਪਨੀਆਂ ਨੇ ਇਹ ਚੀਜ਼ਾਂ ਮਤਲਬ ਬਹੁਤ ਘੱਟ ਦੇ ਰਹੀਆਂ ਨੇ, ਤੇ ਇਹਦੇ ਨਾਲ ਨਾਲ ਕੰਪਨੀ ਕੀ ਪ੍ਰੋਬਲਮ ਦੇ ਰਹੀ ਹੈ ਸਾਰਾ ਕੁਝ?
ਜੀ। ਹਾਂਜੀ ਹਾਂਜੀ ਬਿਲਕੁਲ। ਇਹ ਤਾਂ ਦੇਖੋ, ਪਹਿਲਾਂ ਤਾਂ ਮਾਣ ਵਾਲੀ ਗੱਲ ਹੈ ਵੀ ਆਪਣੀ ਇੰਡੀਅਨ ਕੰਪਨੀ ਹੈ ਇਹ, ਹੈ ਨਾ ਜੀ।
ਜੀ ਜੀ ਜੀ
ਤੇ ਸ਼ੁਰੂ ਤੋਂ ਭਰੋਸਾ ਬਣਿਆ ਵਾ ਮਹਿੰਦਰਾ ਦਾ, ਚਾਹੇ ਆਪਾਂ ਕਾਰ ਲਾਈਨ ਦੇ ਵਿੱਚ ਦੇਖ ਲਈਏ, ਚਾਹੇ ਟਰੈਕਟਰ ਲਾਈਨ 'ਚ ਦੇਖ ਲਈਏ, ਜਾਣੀ ਟੌਪ ਤੇ ਚੱਲ ਰਿਹਾ ਹੈ ਨਾ।
ਜੀ ਜੀ। ਹਾਂਜੀ, ਸਹੀ ਹੈ ਜੀ, ਸਹੀ ਗੱਲ ਹੈ
ਰੀਸੇਲ ਵੈਲਿਊ 'ਚ ਕਿਸੇ ਪੱਖੋਂ ਮਾੜਾ ਨਹੀਂ ਹੈਗਾ। ਤੇ ਸਭ ਤੋਂ ਵੱਡੀ ਗੱਲ ਹੈ ਵੀ ਰੇਟ 'ਚ ਵਾਜਬ ਹੈ ਇਹ।
ਜੀ।
ਰੇਟ 'ਚ ਵਾਜਬ ਹੋਣ ਦੇ ਨਾਲ ਨਾਲ ਫਰੰਟ ਵੇਟ ਤੇ ਲੈ ਕੇ ਪਿਛਲੀ ਇਹਦੀ।
ਜੀ ਮਤਲਬ ਕਮ ਸੇ ਕਮ 1 ਲੱਖ ਰੁਪਏ ਦੀ ਅਸੈਸਰੀ ਆਪਾਂ ਕਹਿ ਸਕਦੇ ਹਾਂ
ਜੇ ਆਪਾਂ ਮੰਨ ਲਓ ਵੀ ਜਿਵੇਂ ਆਪਾਂ ਟਰੈਕਟਰ ਨਾਲ ਹੋਰਾਂ ਨਾਲ ਕੰਪੈਰੀਜ਼ਨ ਕਰਦੇ ਆ, ਵਿਦਆਊਟ ਅਸੈਸਰੀ ਵੀ ਆਪਾਂ ਲੈਂਦੇ ਆ, ਤਾਂ ਉਹਨਾਂ ਨਾਲ ਤੇ ਮਿਨੀਮਮ ਇਹ 2 ਤੋਂ 3 ਲੱਖ ਰੁਪਏ ਰੇਟ ਦੇ ਵਿੱਚ ਫਰਕ ਪਾ ਦੂਗਾ ਇਹ।
ਜੀ। ਵੈਸੇ ਵੀ ਸਹੀ ਫਰਕ ਆ।
ਹਾਂ, ਹੁਣ ਵੀ ਫਰਕ ਹੈ ਅਸੈਸਰੀ ਦੇ ਨਾਲ ਵੀ ਫਰਕ
ਤੇ ਉਹ ਜੇ ਹੁਣ ਮੰਨ ਲਾ ਕੋਈ ਵੀ ਆਪਾਂ ਹੋਰ ਟਰੈਕਟਰ ਲੈਂਦੇ ਆ, ਕਿਉਂਕਿ 4x4 ਦੇ ਵੇਟ ਵੀ ਜ਼ਰੂਰੀ ਨੇ, ਹਨਾ ਜੀ, ਫਰੰਟ ਮਡਗਾਰਡ ਜਿਹੜੇ ਉਹ ਵੀ ਜ਼ਰੂਰੀ ਨੇ, ਕਨੋਪੀ ਵੀ ਜ਼ਰੂਰੀ ਆ, ਹਨਾ।
ਜੀ। ਹਾਂ, ਜ਼ਰੂਰੀ ਹੈ। ਹਾਂਜੀ ਹਾਂ, ਉਹ ਵੀ ਜ਼ਰੂਰੀ ਨੇ ਜੀ, ਉਹ ਕਨੋਪੀ ਤਾਂ ਜ਼ਰੂਰੀ ਹੈ।
ਇਹ ਲਵਾਉਣੇ ਤਾਂ ਪੈਣੀ ਨੇ, ਨਹੀਂ ਫਿਰ ਬਾਹਰੋਂ ਲਵਾਉਣੇ ਆ, ਤੇ ਜਿਹੜੇ ਬਾਹਰੋਂ ਲਵਾਉਣੇ ਆ ਉਹ ਓਰੀਜਨਲ ਵਰਗੀ ਚੀਜ਼ ਬਣਦੀ ਨਹੀਂ।
ਬਿਲਕੁਲ। ਨਹੀਂ, ਓਰੀਜਨਲ ਨਹੀਂ ਹੈਗੀ।
ਜਿੱਥੋਂ ਮਰਜ਼ੀ ਆਪਾਂ ਲਵਾ ਲਈਏ, ਜੋ ਮਰਜ਼ੀ ਵਾਲਾ ਕਹਿ ਲਵੇ, ਜੋ ਕੰਪਨੀ ਮੇਡ ਆ ਉਹਦੇ ਵਰਗੀ ਚੀਜ਼ ਨਹੀਂ ਬਣਦੀ।
ਹਾਂਜੀ ਹਾਂਜੀ, ਬਿਲਕੁਲ। ਕੰਪਨੀ ਮੇਡ ਵਰਗੀ ਬਣੀ।
ਮਤਲਬ ਇਹਦੇ ਨਾਲ ਸਾਰਾ ਮਤਲਬ ਅਸੈਸਰੀ ਇਹ ਮਾਡਲ 'ਚ ਵੀ ਦੂਸਰੇ ਮਾਡਲ ਦੇ ਨਾਲ ਆਉਂਦੀ ਆ
ਹਾਂ, 655 755 ਚ ਜਿੱਥੇ ਤਾਈਂ ਮੇਰੀ ਨੌਲੇਜ ਹੈ।
ਜੀ। ਜੀ।
ਉਹ ਤੋਂ ਛੋਟੇ ਜਿਹੜੇ ਆਉਂਦੇ ਆ ਫਿਰ ਉਹ ਆਪਣੀ ਅਲੱਗ ਤੋਂ ਆ ਜਾਂਦੇ ਨੇ।
ਇਹ ਜਿਵੇਂ ਇਹਦੇ ਮਤਲਬ ਆਪਾਂ ਕਹਿ ਸਕਦੇ ਹਾਂ, ਮਤਲਬ ਫਰੰਟ ਹਿੱਸਾ ਜਿਵੇਂ ਕੋਈ ਕੰਪਨੀਆਂ ਕੋਈ ਕਰਾਰੋ ਵਰਤਦਾ, ਕੋਈ ਹੋਰ ਵਰਤਦਾ, ਇਹਨੂੰ ਕੰਪਨੀ ਕਿਹੜਾ?
ਹਾਂ, ਹੈ ਕਰਾਰੋ ਦਾ ਜੀ ਇਹ, ਮਤਲਬ ਓਲਡ ਡਿਜ਼ਾਈਨ ਆ ਜਾਂਦਾ। ਇਹ ਅਸੀਂ ਬਾਹਰ ਹੱਬਾਂ ਵਾਲਾ ਨਹੀਂ ਤਾਂ ਲਿਆ।
ਓਕੇ
ਇਹ ਨਾ ਦੋ ਤਰ੍ਹਾਂ 'ਚ ਹਿੱਸਾ ਆਉਂਦਾ, ਇੱਕ ਆਉਂਦਾ ਮਤਲਬ ਉਹਦੀ ਹੱਬ ਬਾਹਰ ਚਲੇ ਜਾਂਦੀ ਹੈ, ਉਹ ਥੋੜਾ ਜਿਹਾ ਹੈਵੀ ਕਰਤੇ ਨਵੇਂ ਮਾਡਲਾਂ ਚ ਆਉਂਦੇ, ਪਰ ਸਾਨੂੰ ਆਹ ਸੋਹਣਾ ਲੱਗਦਾ ਤਾ।
ਜੀ। ਜੀ। ਇਹ ਅੰਦਰ ਰਹਿ ਜਾਂਦਾ ਹਨਾ, ਦੇਖਣ ਨੂੰ ਸੋਹਣਾ ਲੱਗਦਾ, ਉਹ ਜ਼ਿਆਦਾ ਬਾਹਰ ਆ ਜਾਂਦਾ,
ਇਹ ਇਹਦੇ ਅੰਦਰ ਰਹਿ ਜਾਂਦਾ। ਹਾਂ ਹਾਂ, ਉਹਦਾ ਬਾਹਰ ਚਲੇ ਜਾਂਦਾ, ਰਿਮ ਤੋਂ ਬਾਹਰ ਚਲੇ ਜਾਂਦਾ ਹਿੱਸਾ ਉਹ।
ਟਾਇਰ ਅੰਦਰ ਆ ਜਾਂਦੇ ਨੇ, ਉਹ ਬਾਹਰ ਆ ਜਾਂਦਾ ਜ਼ਿਆਦਾ।
ਹਾਂ, ਉਹਦੀ ਥੋੜੀ ਜਿਹੀ ਹਿੱਸੇ ਦੀ ਚੌੜਾਈ ਵੀ ਜ਼ਿਆਦਾ ਆਪਣਾ, ਮਤਲਬ ਪਿਛਲੇ ਟਾਇਰਾਂ ਨਾਲ ਤੇ ਬਾਹਰਲੀ ਕਿਨਾਰੀ 'ਤੇ ਟਾਇਰ ਚੱਲਦਾ ਉਹ, ਇਹ ਅੰਦਰ ਅੰਦਰ ਰਹਿ ਜਾਂਦੇ ਨੇ ਟਾਇਰ ਇਹ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮਤਲਬ ਇਹ ਟਰੈਕਟਰ ਮਤਲਬ ਆਪਾਂ ਕਹਿ ਦਿੰਦੇ ਆ ਹਨਾ, ਮਤਲਬ ਕੋਈ ਡਰਾਈਵਰ ਚਲਾਉਂਦਾ ਏ ਹਨਾ, ਜਿਹੜੀ ਅਸੈਸਰੀ ਆ ਉਹ ਵੀ ਜ਼ਰੂਰੀ ਆ। ਤੁਸੀਂ ਮਤਲਬ ਕੋਈ ਕੰਪਨੀ ਆਹ ਚੀਜ਼ ਨਹੀਂ ਦੇ ਰਹੀ, ਮਤਲਬ ਇਹ ਸ਼ੋਅ ਦੀ ਸੇਫਟੀ ਲਈ ਹਨਾ, ਮਤਲਬ ਕਿਤੇ ਕੋਈ ਮੰਨ ਲਾ ਕਿਤੇ ਮਾੜੀ ਅਚਾਨਕ ਕੋਈ ਉਹ ਹੋ ਜਾਵੇ ਤਾਂ ਸੇਫਟੀ ਪੱਖੋਂ ਪੂਰਾ ਟਰੈਕਟਰ ਓਕੇ ਕਰਕੇ ਦਿੰਦੀ ਆ ਕੰਪਨੀ।
ਨਹੀਂ ਨਹੀਂ ਨਹੀਂ। ਹਾਂਜੀ ਬਾਈ ਜੀ, ਹਾਂਜੀ ਹਾਂਜੀ ਜੀ ਜੀ ਜੀ, ਪੂਰਾ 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 ਕੰਪਨੀ ਦਾ ਪੂਰਾ ਧਿਆਨ ਹੈ।
ਤੇ ਮਤਲਬ ਇਹਦੀ ਜਿਹੜੀ ਬੈਕ ਹੁੱਡ ਆ ਜੀ, ਉਹ ਵੀ ਕਾਫੀ ਕੰਪਨੀ ਮਜ਼ਬੂਤ ਲਾ ਕੇ ਦਿੰਦੀ ਹੈ
ਹਾਂਜੀ ਵੀਰੇ, ਇਹ ਐਕਸੀਡੈਂਟ ਤੋਂ ਸੇਫਟੀ ਲਈ, ਸੇਫਟੀ ਪਰਪਸ ਹੁੰਦਾ ਵੈਸੇ ਤਾਂ ਇਹਦਾ ਆਪਣੀ ਤਾਂ ਜਿਵੇਂ ਆਹ ਲਵਾਈ ਲੈਂਦੇ ਆ।
ਜੀ। ਪਰ ਨਹੀਂ ਹੁਣ ਨਾ ਵੀਰੇ, ਮਤਲਬ ਜਿਵੇਂ ਆਪਾਂ ਲਵਾਉਨੇ ਆ, ਆਪਾਂ ਤਾਂ ਲਵਾਉਣੇ ਚਲੋ ਵੀ ਹਾਂ ਮਿਊਜ਼ਿਕ ਟੰਗ ਲਿਆ, ਛਾਵਾਂ ਕਰ ਲਈ ਹਨਾ, ਟੌਰ ਲਈ, ਬਟ ਇਹ ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਮੈਂ ਤਾਂ ਕਹਿੰਦਾ ਨਹੀਂ ਕਿਤੇ
ਹਾਂਜੀ ਹਾਂ, ਜੀ ਬਾਈ। ਇਹ ਸਿੱਧੀ ਦੇ ਲਓ, ਨੀਚੋਂ ਐਕਸਲਾਂ ਤੋਂ ਚੱਕੀ ਵੀ ਆ ਇਹ। ਇਹਦੀ ਮਗਰਾੜ ਨਾਲ ਕੋਈ ਇਹਦੀ ਅਟੈਚਮੈਂਟ ਨਹੀਂ ਹੈਗੀ ਆ।
ਇਹ ਚੀਜ਼ ਕੋਈ ਬਾਹਰ ਬਣਨੀ ਓ ਨਹੀਂ। ਨਾਲੇ ਉਹ ਵੀ ਵੀਰ ਜੀ ਇਹ ਇੰਨੀ ਹੈਵੀ ਬਣਨੀ ਵੀ ਨਹੀਂ ਜਿੰਨੀ ਚੀਜ਼ ਇਹ ਬਣਾਈ ਵੀ ਆ ਕੰਪਨੀ ਨੇ
ਇੰਨੀ ਹੈ ਆ ਤਾਂ ਸੁਰਾਖ ਨਹੀਂ ਨਿਕਲੇ ਵੀਰੇ, ਆ ਬਕਸਾ ਲਵਾਉਣ ਲੱਗੇ ਤੇ ਅਸੀਂ ਨੇ ਉਹੀ ਜਿਹੜੇ ਇਹਦੇ ਫੋਲਡਿੰਗ ਵਾਲੇ ਸੁਰਾਖ ਹੁੰਦੇ, ਅਸੀਂ ਉਹਨਾਂ 'ਚ ਦੋ ਨਟਾਂ 'ਚ ਬਕਸਾ ਕਢਾਇਆ ਹੋਇਆ।
ਜੀ। ਇਹਦੇ ਵਿੱਚ ਸੁਰਾਖ ਨਿਕਲੇ ਹੀ ਨਹੀਂ,
ਨਿਕਲੇ ਨਹੀਂ, ਇੰਨੀ ਡਰਿਲ ਨਹੀਂ ਚੱਲੀ ਹੈ, ਜੋਰ ਲਾ ਲਿਆ ਅਸੀਂ ਨੇ, ਫਿਰ ਇਹਦੇ 'ਚ ਕਰਤੀ, ਫਿਰ ਆਹ ਫਿਕਸੇ ਕਰਤੀ, ਅਸੀਂ ਖੁੱਲਦੀ ਨਹੀਂ ਕਰੀ ਹੁਣ, ਫਿਰ ਐਂ ਥੋੜਾ ਜਿਹਾ ਛਣਕੀ ਜਾਂਦੀ ਸੀ।
ਮਤਲਬ ਛਣਕ ਜਾਂਦੀ ਸੀ।
ਹਾਂ, ਅਸੀਂ ਫਿਕਸੇ ਕਰਤੀ।
ਮਤਲਬ ਕੁਆਲਿਟੀ ਹੈ ਇਹਦਾ ਮਤਲਬ ਲੋਹੇ ਦੀ ਆਪਾਂ ਕੁਆਲਿਟੀ ਕਹਿ ਸਕਦੇ ਹਾਂ
ਹਾਂ, ਪੂਰੀ ਸਿਰੇ ਦੀ ਆ। ਆਹ ਚੀਜ਼ਾਂ ਨੇ ਇਹ ਮਗਰਾੜ ਦੇ ਨਾਲ ਲੱਗਦੀਆਂ ਨੇ, ਇਹ ਆਪਾਂ ਜਿਹੜੀ ਆਮ ਲਵਾਉਂਦੇ ਆ, ਪਰ ਇਹਦੀ ਤਾਂ ਸੇਫਟੀ ਬਹੁਤ ਹੈ।
ਜੀ। ਜੀ ਜੀ। ਬਾਕੀ ਮਤਲਬ ਇਹ ਤੁਸੀਂ ਆਹ ਹੁੱਕ ਵਗੈਰਾ ਸਾਰਾ ਕੁਝ ਇਹਦਾ ਅਲੱਗ ਆ ਜੀ।
ਇਹ ਵੀਰੇ ਹੁੱਕ ਵੀ ਇਹਨੂੰ ਨਾਲ ਹੀ ਆਉਂਦੀ ਸੀ, ਅਸੀਂ ਪੁਰਾਣੀ ਇਹਦੀ ਨਾਲ ਦਿੱਤੀ, ਕਿਉਂਕਿ ਹਰੇਕ ਦੇ ਕੋਲ ਟਰਾਲੀ ਕਿਸੇ ਕੋਲ ਵੱਡੀ ਹੈ, ਛੋਟੀ ਹੈ, ਉਸ ਹਿਸਾਬ ਦੇ ਨਾਲ ਕੰਪਨੀ 3 ਇੰਚ ਦੀ ਹੁੱਕ ਦਿੰਦੀ ਹੈ।
ਵੀਰੇ ਇਹਦੀ ਲਿਫਟ ਕਪੈਸਿਟੀ ਕਿੰਨੀ ਕਹਿੰਦੀ ਹੈ ਕੰਪਨੀ?
ਇਹਦੀ ਜਿਹੜੀ 9-10 ਫੁੱਟਾ ਸੁਪਰ ਸੀਡਰ ਟੌਰ ਨੂੰ ਚੱਕ ਲੈਂਦਾ ਕੋਈ ਪਲੱਸ ਹੈ ਜੀ, ਪਲੱਸ ਪਲੱਸ।
ਮਤਲਬ 20 ਕੁਇੰਟਲ ਦਾ ਆਰਾਮ, 20 ਕੁਇੰਟਲ ਪਲੱਸ ਆ। ਇਹ 65 HP ਦੀ ਕੈਟਾਗਰੀ ਦਾ ਟਰੈਕਟਰ ਹੈ ਜੀ।
ਇਹ ਵੈਸੇ ਤਾਂ 65 ਚ ਆ ਜਾਂਦਾ ਜੀ, ਜਿਹੜੀ ਆਰਸੀ ਤੇ ਜਿਹੜੀ ਇਹਦੀ ਕੱਪ ਉਹ ਹੁੰਦੀ ਹੈ, ਐਚਪੀ ਹੁੰਦੀ ਹੈ, ਉਹ ਤਕਰੀਬਨ ਜਾਂਦੀ ਹੈ ਜੀ 67 ਪੁਆਇੰਟ ਕੁਛ ਹੀ ਚਲੀ ਜਾਂਦੀ ਹੈ, 67 ਤੋਂ 68 ਦੇ ਵਿੱਚ ਵਿੱਚ ਹੋ ਜਾਂਦੀ।
ਜੀ।
ਜੀ। ਇਹ 3 ਸਪੀਡ ਆ ਗਿਆ ਨਾ ਜੀ,
ਹਾਂਜੀ ਹਾਂਜੀ, ਇਹ 3 ਸਪੀਡ ਆ ਗਈ ਜੀ, 5 ਸਪੀਡਾਂ ਅੱਗੇ ਦੀਆਂ, 15 ਅੱਗੇ ਦੀਆਂ, 15 ਪਿੱਛੇ ਦੀਆਂ, ਉਹ ਸ਼ਟਲ ਆ ਜਾਂਦਾ ਉੱਧਰ ਇਹਦਾ।
ਉੱਪਰ ਸ਼ਟਲ ਵੀ ਲੱਗਿਆ ਹੋਇਆ, ਮਤਲਬ 5 ਗੇਅਰ ਇਹਨੂੰ ਹੋਰ ਕਿਸੇ ਨੂੰ ਤਾਂ ਆ ਨਹੀਂ ਰਹੇ।
ਹਾਂ, ਉਹ ਸ਼ਟਲ ਨਹੀਂ, 5 ਸਪੀਡਾਂ ਹੋਰ ਨਹੀਂ, ਇਹਦੀ ਰੋਡ ਸਪੀਡ ਚੰਗੀ ਹੈ ਬਾਈ, ਹਾਂ ਬਹੁਤ ਸੋਹਣੀ ਸਪੀਡ ਹੈ।
ਇਹਦੀ ਰੋਡ ਸਪੀਡ ਚੰਗੀ ਆ, ਉਹ ਚੀਜ਼ ਤੇ ਫਰਕ ਬਹੁਤ ਆ। ਜਿਵੇਂ ਲੋਕ ਜਿਹੜੇ ਕਿਰਾਏ ਦਾ ਕੰਮ ਕਰਦੇ ਨੇ ਨਾ, ਰੋਡ ਤੇ ਕਮਰਸ਼ੀਅਲ ਕੰਮ ਕਰਦੇ ਨੇ, ਉਹਨਾਂ ਲਈ ਬੈਨੀਫਿਟ ਆ।
ਹਾਂਜੀ ਹਾਂ, ਹਾਂਜੀ ਹਾਂ, ਖੇਤਾਂ 'ਚ ਵੀ ਆਪਾਂ ਨੂੰ ਸਪੀਡਾਂ ਬਹੁਤ ਮਿਲ ਜਾਂਦੀਆਂ, 5 ਸਪੀਡਾਂ ਲੋ ਦੀਆਂ, 5 ਮੀਡੀਅਮ ਦੀਆਂ, ਮਨ ਮਰਜ਼ੀ ਦਾ ਗੇਅਰ ਲਾਓ ਜਿਹੋ ਜਿਹਾ ਮਰਜ਼ੀ।
ਓਕੇ ਜੀ। ਮਤਲਬ ਜਿਵੇਂ ਤੁਸੀਂ ਰੀਪਰ ਤੇ ਚਲਾਇਆ, ਜਿਵੇਂ ਅਗਲਾ ਕਹਿੰਦਾ ਜੀ DI ਆ, ਇਹ ਟਰੈਕਟਰ ਲੋਡ ਪਏ ਤੇ ਵੱਧਦਾ ਇੰਜਣ ਆ ਨਾ, ਆਪਾਂ ਨੂੰ ਚਲੋ ਪਿੰਡਾਂ ਵਾਲੇ ਆ, ਆਪਾਂ ਨੂੰ ਐਂ ਹੁੰਦਾ ਵੀ ਹਾਂ ਇਹਦੀ ਫਰਾਟਾ ਮਾਰਦਾ। ਜਿਵੇਂ CRDI ਜਾਂ ਤੁਸੀਂ ਰੀਪਰ ਤੇ ਚਲਾਇਆ ਕੋਈ ਦਬਣ ਦਬਣ ਵਾਲੀ।
ਜੀ ਜੀ ਜੀ। ਇਹ ਤਾਂ ਵੀਰੇ ਦਬਣ ਵਾਲਾ ਵੀ ਨਹੀਂ, ਇਹਦੀ ਤਾਂ ਇੱਕ ਖਾਸੀਅਤ ਹੈ, ਇੰਨਾ ਸਵਾਦ ਹੈ ਇਹਦਾ।
ਹਾਂਜੀ।
ਇਹ ਤਾਂ ਉੱਪਰ ਬੈਠਾ ਫੋਨ ਸੁਣੀ ਚੱਲ ਤੂੰ, ਕੋਈ ਤੰਗ ਨਹੀਂ ਕਰਦਾ ਇਹ, ਇੰਨਾ ਕੂਲਾ ਚੱਲਦਾ।
ਅੱਛਾ ਜੀ।
ਮੈਂ ਕਹਿੰਦਾ ਦੋ ਬੰਦੇ ਬੈਠੇ ਮਗਰਾੜ ਤੇ ਗੱਲਾਂ ਕਰੀਏ, ਤੂੜੀ ਵਾਲੀ ਚਲਾਈ ਚੱਲ, ਕੋਈ ਡਿਸਟਰਬੈਂਸ ਨਹੀਂ ਹੈ।
ਜੀ। ਇਹ ਜਿਵੇਂ ਮੰਨ ਲਾ ਤੁਸੀਂ ਦੋ ਚਲਾਏ ਰੀਪਰ ਚਲਾਉਂਦੇ ਹੋ, ਮਤਲਬ ਜਿਹਨੇ ਇਹ ਚਲਾ ਲਿਆ ਦੂਜੇ ਤੇ ਨਹੀਂ ਬਹਿੰਦਾ,
ਹਾਂ ਨਾ ਦੂਜੇ ਸਾਡੀ ਲੜਾਈ ਹੋ ਜਾਂਦੀ ਆ, ਪੁੱਛ ਲਓ ਤੁਸੀਂ।
ਮਤਲਬ ਵੀ ਉਹ ਕਹਿੰਦਾ ਮੈਂ ਇਹ ਚਲਾਉਣਾ, ਦੂਜਾ ਕਹਿੰਦਾ ਮੈਂ ਚਲਾਉਣਾ।
ਹਾਂ, ਸਾਡਾ ਤੂੜੀ ਵਾਲੀ ਮਸ਼ੀਨ ਪਿੱਛੇ ਚੱਕਰ ਪੈਂਦਾ, ਸਾਡਾ ਹੁਣ ਟਰੈਕਟਰ ਪਿੱਛੇ ਪੈਣ ਲੱਗਿਆ ਸੀ, ਤਾਂ ਹੀ ਕੈਬਨ ਕੂਬਨ ਦਾ ਨਹੀਂ ਹਲੇ ਕੋਈ ਪੰਗਾ ਕਰਦੇ, ਫਿਰ ਤਾਂ ਜਮਾ ਹੀ ਕੰਮ ਔਖਾ ਹੋ ਜਾਊਗਾ ਸਾਨੂੰ, ਜਾਂ ਤਾਂ ਦੋ ਕਰਨੇ ਪੈਣੇ ਆ।
ਜੀ। ਇਹ ਤਾਂ ਪੱਕਾ ਸਾਂਭਿਆ ਜਾਣਾ।
ਹਾਂ, ਫਿਰ ਤਾਂ ਪੱਕਾ ਹੋ ਜਾਣਾ ਇਹ ਜਿਹਦੇ ਕੋਲ ਹੈਗਾ।
ਸਹੀ ਸਹੀ ਗੱਲ ਹੈ।
ਇਹ ਚੀਜ਼ਾਂ ਬੜਾ ਫਰਕ ਪਾਉਂਦੀਆਂ ਨੇ।
ਓਕੇ। ਤੇ ਵੀਰੇ ਜਿਵੇਂ ਆਪਾਂ ਮੋਡ ਦੀ ਗੱਲ ਕਰਦੇ ਸੀ, ਜਿੱਦਾਂ ਇਹਨਾਂ ਦੇ ਮੋਡ ਨੇ, ਇਹਨਾਂ ਦਾ ਕਿੱਦਾਂ ਕਿੱਦਾਂ ਕੰਮ ਕਰਦੇ ਨੇ?
ਹਾਂਜੀ ਹਾਂਜੀ ਬਾਈ। ਹਾਂ ਦੇਖੋ, ਆ ਗਿਆ ਇਹਦਾ ਕਲਸਟਰ ਆ ਗਿਆ ਜੀ, 3 ਮੋਡ ਆ ਗਏ ਇਹਦੇ।
ਓਕੇ ਜੀ।
ਹਾਂ, ਨਾਰਮਲ ਚ ਇਹਨੇ ਸਟਾਰਟ ਹੋਣਾ, ਮਤਲਬ ਬੰਦ ਜਿਹੜੇ ਮਰਜ਼ੀ ਚ ਹੋ ਜਾਵੇ, ਸੁੱਚ ਲਾਉਂਦੀ ਸਾਰ ਇਹਨੇ ਨਾਰਮਲ ਮੋਡ ਦੇ ਵਿੱਚ ਆ ਜਾਣਾ।
ਜੀ। ਜੀ।
ਡੀਜ਼ਲ ਸੇਵਰ ਰੋਡ ਰੂਡ ਵਾਸਤੇ ਆ ਗਿਆ ਜੀ, ਠੀਕ ਹੈ।
ਜੀ।
ਤੇ ਪਾਵਰ ਦੇ ਵਿੱਚ ਫਿਰ ਇਹ ਮਤਲਬ ਕਹਿ ਦੋ ਵੀ
ਝੋਟਾ ਹੀ ਆ,
ਜਿਵੇਂ ਤੇਲ ਮਿਲੀ ਜਾਊਗਾ ਉਸ ਹਿਸਾਬ ਨਾਲ ਫਿਰ ਉਨੀ ਉਹ ਜ਼ੋਰ ਮਾਰੀ ਜਾਣਾ।
ਉਨੀ ਪਾਵਰ ਲਾਈ ਜਾਣੀ ਨੇ, ਮਤਲਬ ਜਿਹੜਾ ਮਰਜ਼ੀ ਇੰਪਲੀਮੈਂਟ ਹੋਵੇ, ਜਿੱਥੇ ਮਰਜ਼ੀ ਪਾ ਲਓ।
ਹਾਂ ਬਸ
ਜਿਹੜਾ ਨਾਰਮਲ ਐਵੇਂ ਆਪਾਂ ਸੜਕ ਤੇ ਚਲਾਉਣਾ ਉਹ 'ਚ।
ਇਹਨੂੰ ਨਾ ਆਪਾਂ ਸੌਖਾ ਜਿਹਾ ਜੱਜ ਨਹੀਂ ਕਰ ਸਕਦੇ। ਜਿਵੇਂ ਉਹ ਟਰੈਕਟਰ ਹੈ ਪਰਾਂ ਖੜਾ, ਉਹਨੂੰ ਆਪਾਂ ਆਵਾਜ਼ ਤੋਂ ਜੱਜ ਕਰ ਲੈਂਦੇ ਵੀ ਹੁਣ ਟਰੈਕਟਰ ਤੇ ਲੋਡ ਪੈ ਰਿਹਾ।
ਜੀ। ਜੀ।
ਇਹਦਾ ਤਾਂ ਜੌਂਡੀਅਰ ਮੰਗ ਪਹਿਲਾਂ ਜੌਂਡੀਅਰ ਦਾ ਕਰਦੇ ਹੁੰਦੇ ਤੇ ਵਹਿਮ ਆਪਾਂ ਵੀ ਯਾਰ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਦਬਦਾ ਕਿ ਵੱਧਦਾ।
ਜੀ। ਮੈਂ ਇਹਦੀ ਮਤਲਬ ਸਾਇਲੈਂਟ ਇੰਨਾ ਟਰੈਕਟਰ
ਸਾਇਲੈਂਟ ਇੰਨਾ, ਸੂਈ ਤੇ ਹੀ ਪਤਾ ਲੱਗਦਾ ਵੀ ਹਾਂ ਹੁਣ ਪਿੱਛੇ ਨੂੰ ਮੁੜ ਰਿਹਾ ਜਾਂ ਹਾਂ ਕੁਛ ਹੈ।
ਚੱਕਰ ਤੋੜ ਰਿਹਾ।
ਆਵਾਜ਼ ਤੋਂ ਨਹੀਂ, ਨਾ ਧੂੰਆਂ ਨਾ ਕੁਛ, ਨਾ ਸਟਾਰਟਿੰਗ 'ਚ ਧੂੰਆਂ ਇਹਨਾਂ ਦਾ ਬਿਲਕੁਲ ਧੂੰਆਂ ਨਹੀਂ ਹੈ।
ਓਕੇ।
ਹਾਂ
ਮਤਲਬ ਇਹ ਨਹੀਂ ਵੀ ਹਾਂ ਦਬਦਾ ਟਰੈਕਟਰ ਧੂੰਆਂ ਮਾਰੂਗਾ, ਸਿਰਫ ਤੁਸੀਂ ਜਦੋਂ ਟਰੈਕਟਰ ਚੱਲ ਰਿਹਾ ਮੀਟਰ ਤੇ ਹੀ ਪਤਾ ਲੱਗਣਾ ਵੀ ਟਰੈਕਟਰ ਲੋਡ ਮੰਨ ਰਿਹਾ, ਨਹੀਂ ਕੋਈ ਫਰਕ ਨਹੀਂ ਇਹਨੂੰ ਜੀ।
ਹਾਂ ਬਿਲਕੁਲ ਨਹੀਂ, ਬਿਲਕੁਲ ਮੀਟਰ ਤੇ ਲੋਡ ਮੰਨ ਰਿਹਾ ਜੀ, ਨਹੀਂ ਕੋਈ ਫਰਕ ਨਹੀਂ ਹੈਗਾ।
ਜਿਹਦਾ ਸਟਾਰਟਿੰਗ ਹੈ, ਇਹਦੀ ਸਟਾਰਟਿੰਗ ਦੂਸਰੇ ਟਰੈਕਟਰ ਨੂੰ ਕਿੰਨਾ ਫਰਕ ਹੈ ਸਟਾਰਟ ਕਰਕੇ ਦਾ?
ਸਟਾਰਟਿੰਗ ਤਾਂ ਬਹੁਤ ਸੋਹਣੀ ਆ, ਤੇ ਤੁਸੀਂ ਧੂੰਆਂ ਵੀ ਦਿਖਾ ਦਿਓ ਉਧਰ ਨੂੰ, ਆਪਾਂ ਸਟਾਰਟ ਕਰ ਦਿੰਦੇ ਹਾਂ ਹੁਣ। ਧੂੰਆਂ ਤਾਂ ਹਲਕਾ ਜਿਹਾ
ਇਹਦਾ ਪਤਾ ਵੀ ਨਹੀਂ ਲੱਗਿਆ ਵੀ ਸਟਾਰਟ ਕਰਿਆ, ਨਹੀਂ ਆਪਾਂ ਦੂਜੇ ਟਰੈਕਟਰ ਦੇਖਦੇ ਹੀ ਆ
ਹਾਂ, ਰਾਉਂਡ ਜ਼ਰੂਰ ਲੈਂਦੇ ਨੇ ਜਿਹੜੇ CRD model ਆ ਕੇ, ਰਾਉਂਡ ਲੈਂਦੇ ਨੇ 2 ਤੋਂ 3, ਪਰ ਵੈਸੇ ਧੂੰਆਂ ਬਿਲਕੁਲ ਨਹੀਂ, ਦਬਦਾ ਦਬਦਾ ਬੰਦ ਵੀ ਹੋ ਜਾਊਗਾ ਪਰ।
ਜੀ। ਨਹੀਂ, ਮੈਂ ਕਈ ਹੋਰ ਟਰੈਕਟਰ ਦੇਖੇ ਨੇ ਵੀਰੇ, ਉਹਨਾਂ ਦੀ ਸਟਾਰਟਿੰਗ ਰਾਉਂਡ ਲੈ ਕੇ ਸਟਾਰਟ ਹੁੰਦੇ ਨੇ ਉਹ।
ਹਾਂਜੀ ਹਾਂ, ਰਾਉਂਡ ਕਈ ਵੱਧ ਵੀ ਲੈਂਦੇ ਨੇ,
ਇਹਦੀ ਜਿਵੇਂ DI ਦੀ ਸਟਾਰਟਿੰਗ ਆ ਨਾਰਮਲ, ਉਦਾਂ ਹੀ ਸਟਾਰਟਿੰਗ ਆ।
ਇਹ ਉਦਾਂ ਹੀ ਆ।
ਨਹੀਂ ਹੋਰ ਟਰੈਕਟਰ ਕਈ ਕੰਪਨੀਆਂ ਦੇ ਨੇ, ਨਾਂ ਆਪਾਂ ਲੈਣਾ ਨਹੀਂ, ਵੀ ਉਹ ਰਾਉਂਡ ਲੈ ਕੇ ਸਟਾਰਟ ਹੁੰਦੇ ਨੇ। ਜਿਵੇਂ ਆਪਾਂ ਇਹ ਜਿਹੜਾ ਕੋਈ DI tractor ਚਲਾ ਰਿਹਾ ਉਹਨੂੰ ਤਾਂ ਐਂ ਲੱਗਣਾ ਵੀ ਯਾਰ ਇਹ ਕਿੱਦਾਂ ਦੀ ਸਟਾਰਟਿੰਗ ਆ, ਹਨਾ?
ਜੀ ਬਿਲਕੁਲ ਬਿਲਕੁਲ।
ਉਹ ਟਰੈਕਟਰਾਂ ਦੀ ਸਟਾਰਟਿੰਗ ਹੈ ਉਹ ਇੱਦਾਂ ਕੰਪਨੀ ਵੱਲੋਂ।
ਇਹ ਤਾਂ ਦੇਖੋ, ਬਹੁਤ ਟਾਈਮ ਪਹਿਲਾਂ ਦੀ ਕਾਰਾਂ ਦੇ ਵਿੱਚ ਟੈਕਨੋਲੋਜੀ ਵਰਤੀ ਆ ਰਹੀ ਹੈ ਮਹਿੰਦਰਾ, ਉਵੇਂ ਦੇ ਟਰੈਕਟਰ 'ਚ ਆ ਗਿਆ ਟਾਂਸ।
ਜੀ।
ਸਾਨੂੰ ਤਾਂ ਮੈਂ ਕਹਿੰਦਾ ਕਾਰ ਚਲਾ ਲਈ, ਆਹ ਚਲਾ ਲਈ, ਇੱਕੋ ਬਰੋਬਰ 'ਚ ਲੱਗੀ ਜਾਂਦਾ।
ਇੱਕ ਬਰੋਬਰ ਆ, ਜੇ ਕੈਬਨ ਲੱਗਿਆ ਹੋਵੇ ਤਾਂ ਕਾਰ ਆ
ਹਾਂ ਉਹ ਹਾਂ, ਉਹੀ ਸਹੂਲਤਾਂ, ਸਾਰਾ ਕੁਝ ਉੱਦਾਂ ਦੀ ਉਹ ਬਣਤਰ ਇੰਜਣ ਦੀ, ਸਾਰਾ ਢਾਂਚਾ ਉਹੀ ਹੈ।
ਜੀ। ਤੇ ਜਿਵੇਂ ਤੁਸੀਂ ਦੂਸਰੇ ਟਰੈਕਟਰ ਚਲਾ ਰਹੇ ਹੋ, ਆਪਾਂ ਦਿਖਾ ਰਹੇ ਹਾਂ, ਮਤਲਬ ਇਹ ਨਹੀਂ ਕੋਈ ਫਰਕ ਨਹੀਂ, ਚਾਹੇ ਤੁਸੀਂ CRDI ਆ ਜਾਂ DI ਆ, ਇਹਦੀ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਟੈਕਨੀਕ ਇਹ ਤੋਂ ਉੱਤੇ ਹੀ ਆ
ਨਾ। ਇਹ ਤਾਂ ਵੀਰੇ ਜਦੋਂ ਲਿਆ ਸੀ ਨਾ, ਇਹ ਜਦੋਂ ਅਸੀਂ ਲਿਆ ਸੀ, ਸਾਨੂੰ ਐਂ ਤਾਂ ਵੀ ਯਾਰ ਵੀ ਅਸੀਂ ਪੰਗਾ ਜਿਹਾ ਕਰਿਆ ਵੀ ਐਡੇ ਦੀ ਲੋੜ ਤਾਂ ਹੈ ਨਹੀਂ, ਕਿਉਂਕਿ ਕੰਮ ਦੇ ਹਿਸਾਬ ਨਾਲ ਜ਼ਿਮੀਂਦਾਰ ਟਰੈਕਟਰ ਲੈਂਦਾ ਹੁੰਦਾ।
ਜੀ। ਜੀ। ਬਾਕੀ ਇਹ ਆ ਵੀਰੇ, ਮੰਨ ਲਾ ਇੰਨਾ ਟਰੈਕਟਰ ਹੈ ਵੀ ਨਹੀਂ ਸੀ ਉਦੋਂ ਇਹ, ਹਨਾ?
ਇਹ ਪਿਆਰ ਸੀ ਇੰਨਾ ਸਪੋਰਟ ਕਰੀ ਉਹਨਾਂ ਨੇ। ਹਾਂਜੀ ਹਾਂ,
ਆਪਾਂ ਕਹਿ ਸਕਦੇ ਹਾਂ ਵੀ ਉਦੋਂ ਤੁਸੀਂ ਲਿਆ। ਚਲੋ ਹੁਣ ਤਾਂ ਟਾਈਮ ਦੇ ਹਿਸਾਬ ਨਾਲ ਲੋਕਾਂ ਨੂੰ ਨੌਲੇਜ ਵਧੀਆ ਆ ਰਹੀ ਆ।
ਬਸ ਬਸ। ਹੁਣ ਸਾਨੂੰ ਐਂ ਲੱਗੀ ਜਾਂਦਾ ਵੀ ਗਾਂਹ ਵਾਲੇ ਟਾਈਮ ਦੇ ਵਿੱਚ ਇਹ ਤੋਂ ਵੀ ਬੜਾ ਲੈਣਾ ਪੈਣਾ, ਜਿਵੇਂ ਜਿਵੇਂ ਕੰਮ ਵਧੀ ਜਾਂਦਾ।
ਸਹੀ ਆ। ਜਿਉਂ ਜਿਉਂ ਮਤਲਬ ਤੁਹਾਡੀ ਮਤਲਬ ਲੋੜ ਆ, ਉਹ ਹਿਸਾਬ ਨਾਲ ਆਪਾਂ ਇੰਪਲੀਮੈਂਟ ਲੈਂਦੇ ਆ, ਜਿੱਦਾਂ ਖੇਤੀ ਆ ਜਾਂ ਲੋੜ ਪੈਂਦੀ ਆ।
ਹਾਂ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂ ਜੀ,
ਮਤਲਬ ਇਹ ਆ ਕਿ ਏਰੀਏ 'ਚ ਤੁਸੀਂ ਪਹਿਲਾਂ ਲਿਆ, ਅਗਲੇ ਨੂੰ ਡਾਊਟ ਤਾਂ ਹੁੰਦਾ ਏ।
ਬਿਲਕੁਲ ਹੁੰਦਾ ਜੀ,
ਹੁਣ ਕੋਈ ਉਹ ਕਲੀਅਰ ਆ ਵੀ ਜਿਹੜਾ ਮਰਜ਼ੀ ਬੰਦਾ ਟਰੈਕਟਰ ਲੈ ਸਕਦਾ, CRDI ਤਕਨੀਕ ਪੂਰੀ ਓਕੇ ਆ ਜੀ।
ਪੂਰਾ ਪੂਰਾ ਜੀ। ਹਾਂਜੀ ਹਾਂ, ਪੂਰੀ ਓਕੇ ਜੀ, ਪੂਰੀ ਬੇਫਿਕਰ ਹੋ ਕੇ।
ਤੁਹਾਡੇ ਵੱਲੋਂ ਤਸੱਲੀ ਆ ਚਲਾ ਕੇ?
ਹੁਣ ਆਉਣੀ ਇਹੀ ਹੈ, ਮਨ ਨੂੰ ਵੀ ਸਮਝਾਉਣਾ ਪੈਣਾ, ਆਉਣੀ ਇਹ ਟੈਕਨੋਲੋਜੀ ਹੈ, ਦੂਜੀ ਤਾਂ ਆਉਣੀ ਹੈ ਨਹੀਂ।
ਸਹੀ ਆ। ਬਾਕੀ ਐ ਤੁਸੀਂ ਚਲੋ 2 ਸਾਲ ਹੋ ਗਏ ਚਲਾਉਂਦਿਆਂ ਨੂੰ, ਕੋਈ ਪ੍ਰੋਬਲਮ ਵਗੈਰਾ ਜਾਂ ਕੁਝ ਵੀ ਤੁਹਾਨੂੰ ਕੋਈ ਆਈ ਹੋਵੇ?
2 ਸਾਲ ਹੋ ਗਏ ਜਾਣੀ ਫਿਲਹਾਲ ਤਾਂ ਇਹਦੀ ਸਰਵਿਸ ਹੈ, ਹੋਰ ਸਰਵਿਸ ਤੋਂ ਬਿਨਾਂ ਨੇ ਕੋਈ ਖਰਚਾ ਨਹੀਂ ਕੱਢਿਆ।
ਜੀ। ਇਹਦੀ ਸਰਵਿਸ ਕਿੰਨੇ ਘੰਟਿਆਂ ਦੀ ਹੁੰਦੀ ਹੈ ਜੀ?
ਸਰਵਿਸ 500 ਬਾਅਦ ਹੋ ਜਾਂਦੀ ਹੈ, ਕਿਉਂਕਿ ਇਹਨਾਂ ਦੇ ਚੈਂਬਰ ਵੱਡੇ ਹੈ, ਇਹਨਾਂ 'ਚ ਤੇਲ ਵੱਧ ਪੈ ਜਾਂਦਾ।
500 ਘੰਟੇ ਜੀ। ਦੂਸਰਿਆਂ ਦੀ ਮਤਲਬ 250 ਤੇ ਹੁੰਦੀ ਹੈ ਜੀ।
ਦੂਏ ਨਹੀਂ, ਇਹਨਾਂ ਦੀ 4-400 ਬਾਅਦ ਹੋ ਜਾਂਦੀ ਹੈ, ਇਹਦੀ ਅਸੀਂ 500 ਬਾਅਦ। ਇਹਦੇ ਅਲਾਰਮ ਕਰ ਦਿੰਦਾ ਆਪਣੇ ਆਪੇ।
ਓਕੇ
ਅਲਾਰਮ ਤੇ ਇੰਡੀਕੇਸ਼ਨ ਬਹੁਤ ਹੈ, ਕਲੱਚ ਤੇ ਪੈਰ ਰੱਖੂਗੇ ਉਹਨੇ 15-20 ਸੈਕਿੰਡ ਦਾ ਕੁਝ ਟਾਈਮ ਪੀਰੀਅਡ ਹੁੰਦਾ ਇਹਦਾ, ਉੱਥੇ ਉਹਨੇ ਰੌਲਾ ਪਾਉਣਾ ਸ਼ੁਰੂ ਕਰ ਦੇਣਾ।
ਜੀ। ਜੀ। ਆ ਜਿਵੇਂ ਮੰਨ ਲਓ ਕਲੱਚ ਤੇ ਪੈਰ ਰੱਖਿਆ ਪਿਆ, ਕਲੱਚ ਦਾ ਨੁਕਸਾਨ ਹੁੰਦਾ ਤਾਂ ਇਹਨੇ ਪਹਿਲਾਂ ਜਦੇ ਅਲਾਰਮ ਕਰ ਦੇਣਾ ਵੀ ਪੈਰ ਚੱਕੋ
ਹਾਂ, ਇਹਨੇ ਅਲਾਰਮ ਦੇਣਾ ਸ਼ੁਰੂ ਕਰ ਦੇਣਾ। ਹਾਂਜੀ ਹਾਂ, ਕੋਈ ਵੀ ਫਾਲਟ ਪਊਗਾ ਤਾਂ ਇਹਨੇ ਇੰਡੀਕੇਸ਼ਨ ਦੇਣੀ ਹੈ।
ਜੀ।
ਕਾਰਾਂ ਵਾਂਗ ਜਿੱਦਾਂ ਗੱਡੀ 'ਚ ਇੰਡੀਕੇਸ਼ਨ ਹੁੰਦੀ ਹੈ, ਇੰਜਣ 'ਚ ਫਾਲਟ ਆ, ਉਹ ਕੋਈ ਵਾਇਰਿੰਗ ਨਾਲ ਛੇੜਛਾੜ ਨਹੀਂ, ਜੋ ਇੰਸਟਾਲ ਕਰਿਆ ਡੈਕ ਡੁੱਕ ਹੈ ਤਾਂ ਸਾਰਾ ਉਹ ਆਪਾਂ ਨੇ ਸਿੱਧੀਆਂ ਤਾਰਾਂ ਕਰਕੇ ਕਰਿਆ।
ਸਾਰਾ ਕੁਝ ਜੀ। ਹਾਂ, ਜਿਵੇਂ ਅਗਲਾ ਕਹਿੰਦਾ ਵੀ ਇਹਦੀ ਬੈਰਿੰਗ ਨੂੰ ਕਿਤੋਂ ਵੀ ਜੋੜ ਨਾ ਲਓ, ਫੇਰ ਮਤਲਬ ਤੁਸੀਂ।
ਹਾਂਜੀ ਹਾਂ। ਅੱਛਾ, ਬੈਟਰੀ ਇਹਦੇ ਤੇ ਡਾਊਨ ਨਹੀਂ ਚੱਲਣੀ।
ਓਕੇ।
ਹਾਂ, ਜੇ ਡਾਊਨ ਬੈਟਰੀ ਹੈ, ਮੰਨ ਲਓ ਆਪਾਂ ਕਹਿੰਦੇ ਵੀ ਧੱਕਾ ਲਾ ਕੇ ਸਟਾਰਟ ਕਰ ਲਈਏ, ਇਹ ਨਹੀਂ ਸਟਾਰਟ ਹੁੰਦਾ ਨਾ, ਇਹਨੂੰ ਬੈਟਰੀ ਨਵੀਂ ਚਾਹੀਦੀ ਹੈ।
ਓਕੇ। ਜਿਵੇਂ ਤੁਸੀਂ ਮੰਨ ਲਓ ਮਿਊਜ਼ਿਕ ਸਿਸਟਮ ਲਾਇਆ ਹੋਇਆ, ਇਹ ਫਿਰ ਤੁਸੀਂ ਸਿੱਧਾ ਬੈਟਰੀ ਤੋਂ ਸਪਲਾਈ ਦਿੱਤੀ ਵੀ ਆ ਨਾ, ਵੀ ਕਿਤੋਂ ਜਿਵੇਂ ਆਮ ਇਹ ਟਰੈਕਟਰ ਨੇ, ਇਹ ਤਾਂ ਇੱਥੇ ਮਰਜ਼ੀ ਦੇ ਦਿਓ ਜੀ।
ਬੈਟਰੀ ਤੋਂ, ਹਾਂ ਜੀ, ਬੈਟਰੀ ਤੋਂ ਲਈ ਹੈ ਇਹਦੀ। ਨਾ ਨਾ ਨਾ, ਵਿੱਚ ਵਾਇਰਿੰਗ ਦੇ ਬਾਕੀ ਕਨੈਕਸ਼ਨ ਬਹੁਤ ਛੱਡੇ ਵੇ ਆ ਇਹਦੇ 'ਚ, ਉਹ ਛੱਡ ਦਿੰਦੇ ਆ ਪਲੱਗ ਪੁਆਇੰਟ ਇਹਨਾਂ ਦੇ ਹਰੇਕ ਟਰੈਕਟਰ 'ਚ ਵੱਡੇ 'ਚ, ਵੀ ਜਿਵੇਂ ਲਾਈਟਾਂ ਦੀ ਆਪਾਂ ਨੇ ਹੋਰ ਫਿਟਿੰਗ ਕਰਨੀ ਕੋਈ, ਉਹਨਾਂ ਤੋਂ ਵੀ ਵਿੱਚ ਵਿਚਾਲੇ ਕਰੀ ਵੀ ਆ ਲਾਈਟਾਂ ਲੂਟਾਂ ਦੀ, ਤੇ ਬਾਕੀ ਡੈਕ ਦੀ ਸਿੱਧੀ ਕੀਤੀ ਹੋਈ ਹੈ।
ਜੀ। ਜੀ। ਓਕੇ।
ਹਾਂ ਹਾਂ
ਤੇ ਵੀਰੇ ਜਿਵੇਂ ਮੰਨ ਲਓ ਮੈਂ ਆਪਾਂ ਕਹਿ ਸਕਦੇ ਜਿਹੜਾ ਅਰਜਨ ਟਰੈਕਟਰ ਆ, ਜਿਵੇਂ ਫੋਰਡ ਦਾ ਫਰਾਟਾ ਕਹਿ ਦਿੰਦੇ ਸੀ, ਹੁਣ ਇਹ ਅਰਜਨ ਦਾ ਫਰਾਟਾ ਲਾ ਲਓ ਹਨਾ, ਇਹ ਜਿੱਦਣ ਦਾ ਮਾਰਕੀਟ 'ਚ ਆਇਆ ਟਰੈਕਟਰ ਮਸ਼ਹੂਰ ਆ ਜੀ।
ਹਾਂ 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 ਹਾਂ, ਬਿਲਕੁਲ ਬਾਈ।
ਇਹਦੇ ਵਿੱਚ ਮੰਨ ਲਓ ਦੋ ਮਾਡਲ 555 ਤੇ 605 ਹਨਾ ਜੀ, ਦੋ ਮਾਡਲ ਆ ਗਏ।
ਹਾਂਜੀ ਹਾਂਜੀ ਬਾਈ ਜੀ।
ਪਰ ਇਹ
ਇਹ ਨਾ ਅਸਲ 'ਚ ਮੈਂ ਤੁਹਾਨੂੰ ਕੈਟਾਗਰੀਆਂ ਸਮਝਾ ਦਿੰਦਾ ਪਹਿਲਾਂ ਅਰਜਨ ਦੀ।
ਜੀ ਜੀ
ਇੱਕ ਤਾਂ ਜੀ ਅਲਟਰਾ ਆ ਗਈ ਇਹ ਵਾਲੀ, ਇੱਕ ਆ ਗਿਆ ਨੋਵੋ, ਪਾਵਰ ਪਲੱਸ ਆ ਗਿਆ ਜੀ, ਜੂਵੋ ਆ ਗਿਆ।
ਜੀ, ਜੀ, ਜੀ।
ਹਾਂ, ਇਹ ਚਾਰ ਆਪਣੇ ਪੰਜਾਬ ਦੇ ਵਿੱਚ ਇਹੀ ਚੱਲਦੀਆਂ, ਚਾਰ ਕੈਟਾਗਰੀਆਂ, ਸਭ ਦੀ ਅਲੱਗ-ਅਲੱਗ ਹੈ।
ਚਾਰ ਕੈਟਾਗਰੀਆਂ ਨੇ
50 ਪਾਵਰ 'ਚ ਅਲਟਰਾ ਲੈਣਾ, ਸਭ ਦਾ ਟੇਸਟ ਆਪਣਾ।
ਜੀ।
50 ਪਾਵਰ 'ਚ ਨੋਵੋ ਲੈਣਾ ਆਹ ਲੈ ਲਓ, 50 ਪਾਵਰ 'ਚ ਜੂਵੋ ਲੈਣਾ ਉਹ ਲੈ ਲਓ।
ਜੀ। ਉਹ ਵੀ ਮਿਲ ਜੂਗਾ।
ਕੋਈ ਠੰਡਾ ਚੱਲਦਾ ਹੈ, ਕੋਈ ਤੱਤਾ ਵਾਲਾ ਚੱਲਦਾ ਹੈ, ਸਭ ਦਾ ਅਲੱਗ ਅਲੱਗ ਹੈ।
ਮਤਲਬ ਜਿਹਨੂੰ ਜਿਹੜੀ ਚੀਜ਼ ਫਿੱਟ ਆ ਉਹ ਲੈ ਸਕਦਾ ਵੀ, ਮਤਲਬ ਅਲੱਗ-ਅਲੱਗ।
ਬਸ ਬਸ ਬਸ। ਇਹ ਫੁਰਤੀ ਵਾਲਾ ਥੋੜਾ ਜਿਹਾ ਰੋਡ ਤੇ ਤੱਤਾ ਬਹੁਤ ਹੈ ਇਹ।
ਜੀ ਜੀ ਜੀ।
ਇਹ ਠੰਡਾ ਥੋੜਾ ਜਿਹਾ ਰੋਡ ਤੇ ਆਪਾਂ ਐਵੇਂ ਕਹਿ ਦਈਏ। ਹਾਂ, ਇਹਨੇ ਆਪਣਾ ਜੌਂਡੀਅਰ ਮੰਗ ਮਸਤੀ ਚ ਟਕਾਰੇ ਨਾਲ, ਝਟਕੇ ਜਿਹੇ ਨਹੀਂ ਮਾਰਨੇ।
CRDI ਆਪਾਂ ਕਹਿ ਸਕਦੇ ਹਾਂ। ਟਕਾਰੇ ਨਾਲ ਜਾਣਾ ਵੀ ਆ ਜੀ।
ਇਹ ਝਟਕਿਆਂ ਨੂੰ, ਪਰ ਫੁਰਤੀਲਾ ਬਹੁਤ ਹੈ।
ਇਹਦੀ ਆਪਾਂ ਕਹਿ ਸਕਦੇ ਹਾਂ ਘੋੜਾ ਚਾਲਾ, ਠੀਕ ਆ, ਇਹਦੀ ਨਾਰਮਲ ਆ ਗਈ ਭਾਈ, ਠੀਕ ਆ ਜੀ।
ਹਾਂ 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 ਹਾਂ, ਇਹਦੇ ਨਾਲ। ਹਾਂਜੀ ਹਾਂ,
ਜਿਹੜਾ ਜ਼ਿਆਦਾ ਤੱਤੇ ਵਾਲਾ ਉਹ ਇਹ ਸੀਟ ਤੇ ਬਹਿ ਜਾਓ, ਜਿਹੜਾ ਠੰਡੇ ਸੁਭਾਅ ਵਾਲਾ ਉਹ ਇਹਦੇ ਤੇ ਬਹਿ ਜਾਓ।
ਬਸ ਬਸ, ਉਹ ਇਹਦੇ ਤੇ ਬਹਿ ਜਾਓ।
ਇਹ ਵੀ 50 HP ਦੇ ਵਿੱਚ ਹੀ ਆਉਂਦਾ।
ਇਹ 50 52 ਪਾਵਰ ਦੀ ਕੈਟਾਗਰੀ ਵਾਲਾ ਹੈ।
ਇਹ ਤੁਸੀਂ ਮਤਲਬ ਕਿੰਨਵਾਂ, ਮਤਲਬ ਤੁਸੀਂ ਕਹਿੰਦੇ ਟਰੈਕਟਰ ਬਦਲ ਕੇ ਲਿਆ, ਇਹ ਕਿੰਨੇ ਮਾਡਲ ਆ ਜੀ?
ਇਹ ਬਾਈ ਜੀ ਅਸੀਂ ਇਹ ਹੁਣ 23 ਚ ਲਿਆ ਸੀ ਇਹ, ਤਕਰੀਬਨ ਸਾਲ ਹੋ ਗਿਆ ਇਹਨੂੰ।
ਜੀ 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 ਜੀ।
ਝੋਨਾ ਲਾਉਣ ਤੇ ਪਹਿਲਾਂ ਲਿਆ ਸੀ ਇਹ, ਸਾਲ ਦੇ ਉੱਪਰ ਹੋ ਗਿਆ ਥੋੜਾ ਜਿਹਾ ਇਹਨੂੰ। ਤੇ ਇਹ ਵੀ ਜਿੱਦਣ ਦਾ ਲਿਆਂਦਾ ਬਹੁਤ ਸੋਹਣਾ ਵੈਸੇ ਵਰਕਿੰਗ ਹੈ ਇਹਦੀ। ਤਕਰੀਬਨ ਇੱਕ ਸਾਲ ਦੇ ਵਿੱਚ ਸਾਡਾ ਇਹ ਸਾਢੇ ਕੁ ਪੌਣੇ ਕੁ 800 ਘੰਟੇ ਚੱਲ ਗਿਆ ਇਹ।
ਘੰਟਾ ਚੱਲ ਗਿਆ,
ਸਾਡੇ ਜਾਣੀ ਸਾਲ ਕੁ ਦੀ ਇੱਕ ਟਰੈਕਟਰ ਦੀ 1000 ਕੁ ਘੰਟੇ ਦੇ ਅਪਰੋਕਸ ਰਹਿੰਦਾ ਸੀ।
1000 ਘੰਟੇ ਦੀ ਐਵਰੇਜ ਆ।
ਪਰ ਜਾਣੀ ਇਹਨੂੰ ਜਿਵੇਂ ਅਸੀਂ ਲੇਜ਼ਰ ਕਰਾ ਤੇ ਨਹੀਂ ਚਲਾਇਆ, ਉਹ ਲੇਜ਼ਰ ਵਾਲੇ ਦੀ ਵੱਧ ਹੋ ਜਾਂਦੀ ਹੈ, ਉਹਨੂੰ ਮੈਂ ਲੇਜ਼ਰ ਤੇ ਵੀ ਚਲਾਉਣਾ।
ਓਕੇ। ਜਿਵੇਂ ਤੁਸੀਂ ਇਹ ਰੀਪਰ ਤੇ ਚਲਾਇਆ ਜਾਂ ਸਾਰੇ ਕੰਮਾਂ 'ਚ ਚਲਾਇਆ, ਇਹਦੀ ਪਰਫਾਰਮੈਂਸ ਆਪਾਂ ਕਿਵੇਂ ਤੁਹਾਨੂੰ ਲੱਗੀ ਜੀ?
ਹਾਂਜੀ ਹਾਂ, ਇਹ 50 ਪਾਵਰ ਦੇ ਵਿੱਚ ਠੀਕ ਹੈ। ਹਾਂ, ਜੇ ਆਪਾਂ ਜੋੜੀਏ ਵੀ 65 ਦੇ ਮੁਕਾਬਲੇ ਨਾਲ।
ਨਹੀਂ, ਉਹ ਤਾਂ ਫੇਰ ਧੱਕਾ ਏ, ਇਹਦੇ ਨਾਲ ਤਾਂ ਮੈਚ ਆਪਾਂ ਕਰ ਨਹੀਂ ਸਕਦੇ।
ਹਾਂ ਹਾਂ ਹਾਂ, 50।
ਮਤਲਬ 50 HP ਦੀ ਕੈਟਾਗਰੀ 'ਚ ਫੁੱਲ ਕਾਮਯਾਬ ਆ।
ਹਾਂਜੀ, 50 ਚ ਪਾਵਰ।
ਮਤਲਬ ਵੈਸੇ ਵੀ ਵੀਰੇ 555 ਜਿਹੜਾ ਮਾਡਲ ਆ, ਇਹ ਐਵਰੇਜ ਪੱਖੋਂ ਵੀ, ਸਾਰੇ ਪੱਖੋਂ ਆ ਨਾ, ਜ਼ੋਰ ਪੱਖੋਂ, ਕੰਮ ਪੱਖੋਂ।
ਹਾਂ, ਇਹਦਾ ਰੋਡ ਤੇ ਖਰਚਾ ਬਹੁਤ ਸੋਹਣਾ,
ਉਹ ਇੱਕ ਇਹ 'ਚ ਹੋਰ ਖਾਸੀਅਤ ਆ ਇਹਦੀ, ਮਤਲਬ ਅਰਜਨ ਦੀ ਟਰਾਲੀ ਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਰੇਤੇ ਦਾ ਕੰਮ ਕਰਦੇ ਨੇ ਨਾ, ਉਹ ਅਰਜਨ ਇਹ ਰੱਖਦੇ ਨੇ, ਉਹਨਾਂ ਕੋਲ ਇਹੀ ਟਰੈਕਟਰ ਆ
ਬਹੁਤ ਚਲਾਉਂਦੇ, ਉਹ ਅਰਜਨੇ ਰੱਖਦੇ। ਇਹਦਾ ਨਾ ਪਤਾ ਨਹੀਂ ਰੱਬ ਜਾਣੇ ਕੀ ਇਹਦੀ ਸ਼ੇਪ 'ਚ ਫਰਕ ਹੈ, ਪਤਾ ਨਹੀਂ ਕੋਈ ਹੋਣਾ ਮਹਿੰਦਰਾ ਦਾ।
ਜੀ। ਬਣਤਰ ਦਾ ਜਾਂ ਲਾ ਲਓ
ਅਸੀਂ ਪਹਿਲਾਂ ਤੋਂ ਸਟੈਂਡਰਡ ਵਰਤਦੇ ਆਏ ਹਾਂ।
ਜੀ।
ਜੇ ਮਤਲਬ ਸਟੈਂਡਰਡ ਦੀ ਆਪਣੀ ਖੂਬੀ ਹੈ ਉਹਦੀ ਵੀ ਹੈ ਨਾ, ਚਲੋ ਉਹ ਜਿਵੇਂ ਟਰਾਲੀ ਤੇ ਅਸੀਂ ਜਾ ਰਹੇ ਹਾਂ ਰੋਡ ਤੇ ਇਕੱਠੇ ਲਈ, ਟਰਾਲੀਆਂ ਵੀ ਅਸੀਂ ਬਦਲ ਬਦਲ ਦੇਖ ਲਈਆਂ, ਹੁੱਕ ਵੀ ਸੇਮ ਬਰੋਬਰ ਪਾਪਾ ਦੇਖ ਲਈ।
ਜੀ ਜੀ ਜੀ।
ਇਹ ਡੈਂਕਾ ਕੱਟ ਦਿੰਦਾ ਟਰੈਕਟਰ ਰੋਡ ਤੇ, ਉਹ ਮਾਰਦਾ ਬਹੁਤ ਚੱਕ ਚੱਕ, ਪਤਾ ਨਹੀਂ ਸ਼ਾਇਦ ਉਹਦੇ ਡਿਜ਼ਾਈਨ ਦਾ ਕੀ ਅੰਤਰ ਹੈ ਕੀ ਨਹੀਂ।
ਰੋਡ ਤੇ। ਓਕੇ। ਹਾਂਜੀ।
ਇਹ ਤਾਂ ਮਤਲਬ ਐਂ ਕਹਿ ਦੋ ਵੀ ਇਹ ਫੁੱਲ ਸਪੀਡ ਤੇ ਲੰਘ ਜਾਂਦਾ ਉੱਥੇ ਨੂੰ, ਉਹ ਘੱਟ ਸਪੀਡ ਤੇ ਲੰਘਦਾ।
ਮਤਲਬ ਟਰਾਲੀ ਨੂੰ ਆਪਾਂ ਕਹਿ ਸਕਦੇ ਫੁੱਲ, ਤੁਸੀਂ ਪਰਖ ਕੇ ਦੇਖਿਆ ਹੋਇਆ ਵੀ ਕਾਮਯਾਬ, ਫੁੱਲ ਕਾਮਯਾਬ ਆ।
ਹਾਂ, ਇਹ ਝਟਕੇ ਜੇ ਘੱਟ ਲਾਉਂਦਾ ਇਹ।
ਵੀ ਕਾਰ ਮੰਗ ਜਾਂਦਾ ਜੰਮ ਕੇ ਪੂਰਾ, ਜਿੰਨਾ ਮਰਜ਼ੀ ਬੜੀ ਟਰਾਲੀ ਆ।
ਹਾਂ, ਜੰਪ ਪੂਰਾ ਜੰਪ।
ਨਹੀਂ ਕਈ ਵਾਰ ਹੁੰਦਾ ਨਾ ਵੱਡੀ ਟਰਾਲੀ ਮਗਰ ਪਾਈ ਹੋਵੇ ਟਰੈਕਟਰ ਨੂੰ ਚੱਕ ਚੱਕ ਮਰੀ ਜਾਂਦੀ ਆ।
ਹਾਂ, ਚੱਕ ਚੱਕ ਬਾਈ।
ਇਹਦੀ ਮਤਲਬ ਜੇ ਇਹ ਛੋਟਾ ਟਰੈਕਟਰ ਆ ਗਿਆ 50 HP ਦਾ, ਮਤਲਬ ਇਹ ਤਾਂ ਵੀ ਪੂਰਾ ਕੰਫਰਟੇਬਲ ਚੱਲਦਾ।
ਜੀ ਜੀ ਜੀ, ਪੂਰਾ ਪੂਰਾ ਪੂਰਾ।
ਜਿੱਦਾਂ ਮੰਨ ਲਾ ਅੱਜ ਕੱਲ੍ਹ ਰੋਡ ਪੁਲ ਪਲ ਨੇ ਇੰਨਾ ਕੁਛ ਆ, ਜਿੱਦਾਂ ਮਰਜ਼ੀ ਆਪਾਂ ਲੈ ਆ ਸਕਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਵੀ 50 HP ਆ ਗਿਆ ਜੀ, ਤੇ ਇਹ ਵੀ 50 HP ਆ ਜੀ।
ਹਾਂਜੀ ਹਾਂ, ਇਹ ਵੱਡਾ ਆ ਗਿਆ ਜੀ, ਇਹ 57 ਆ ਗਿਆ, ਇਹ 605 ਹੈ ਜੀ।
ਇਹ 57 HP ਆ ਗਿਆ। ਇਹਦੇ 'ਚ ਕੀ ਉਹਦੇ ਨਾਲ ਕੀ ਡਿਫਰੈਂਸ ਹੈ ਜੀ?
ਬਸ ਇਹ ਪਾਵਰ ਚ ਵੱਡਾ ਆ ਗਿਆ 57 HP, gear ਗੂਰ ਸਾਰਾ ਉਹੀ ਹੈ। ਇਹ ਸੈਂਟਰ ਗੇਅਰ ਨਹੀਂ, ਉਹ 15 ਦੇ ਟਾਇਰ ਪਾਏ ਹੋਏ ਅਸੀਂ, 14 ਦੇ ਪਾ ਕੇ ਦਿੰਦੀ ਹੈ ਜੀ ਇਹ, ਇਹਨੂੰ 16 ਦੇ ਦੱਸਿਆ ਦਿੰਦੀ।
ਉਹਨੂੰ ਵੀ 16 ਦੇ ਟਾਇਰ ਨੇ, ਕੰਪਨੀ 14 ਦੇ ਦਿੰਦੀ ਆ ਉਹਨੂੰ, ਇਹਨੂੰ ਕੰਪਨੀ 16 ਦਿੰਦੇ ਨੇ, ਕੰਪਨੀ 16 ਦੀ ਦਿੰਦੀ ਆ ਜੀ।
ਹਾਂਜੀ, ਇਹ ਮਤਲਬ ਪੰਜਾਬ ਰਾਜ ਚ ਥੋੜਾ ਜਿਹਾ ਘੱਟ ਪਸੰਦ ਕਰਿਆ, ਪਰ ਟਰੈਕਟਰ ਇਹ ਵੀ ਬਹੁਤ ਕੰਮ ਦਾ।
ਆ ਤੁਸੀਂ ਮੈਂ ਚਲਾਇਆ, ਤੁਹਾਨੂੰ ਤਾਂ ਤੁਸੀਂ ਵਰਤ ਰਹੇ ਹੋ
ਨਾਲ ਇਹ ਸੈਂਟਰ ਗੇਅਰ ਦਾ ਜੀ, ਮੈਨੂੰ ਬਹੁਤ ਸੋਹਣਾ ਲੱਗਦਾ ਸੈਂਟਰ ਗੇਅਰ ਇਹ, ਮੈਂ ਚਲਾਉਂਦਾ ਹੀ ਜ਼ਿਆਦਾਤਰ ਇਹਨੂੰ ਸੈਂਟਰ ਗੇਅਰ ਨੂੰ।
ਇਹ। ਓਕੇ।
ਉਹ ਸਾਈਡ ਗੇਅਰ ਹੈ ਜਿਹੜਾ ਦੂਜਾ ਤੁਸੀਂ ਉਹ ਕਹਿੰਦੇ, ਇਹ ਸੈਂਟਰ ਗੇਅਰ ਆ ਗਿਆ।
ਅੱਛਾ, ਇਹ ਸੈਂਟਰ ਗੇਅਰ ਆ ਜੀ।
ਇੰਨੇ ਸਮੂਥ ਗੇਅਰ ਪੈਂਦੇ ਆ ਵੀ ਮਤਲਬ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ, ਬਹੁਤ ਨਜ਼ਾਰਾ।
ਤੇ ਇਹਨੂੰ ਤੁਸੀਂ ਜ਼ਿਆਦਾ ਉਹ ਤੇ ਵਰਤਦੇ ਹੋ ਕੰਪਿਊਟਰ ਕਰਾ ਤੇ?
ਇਹਨੂੰ ਵੀਰੇ ਮੈਂ ਲੇਜ਼ਰ ਕਰਾ ਤੇ, ਹਾਂ, ਜਣੀ 400 ਘੰਟਾ ਚੱਲ ਜਵੇ, 500 ਉਹ ਤੋਂ ਬਾਅਦ ਜਣੀ ਇਹਨੇ ਟਰਾਲੀ ਟਰੋਲੀ ਤੇ ਜ਼ਿਆਦਾ, ਹੁਣ ਜਿਵੇਂ ਆਪਣੀ ਦੋ ਟਰਾਲੀਆਂ ਤੇ ਇਕੱਠੇ ਦੋ ਟਰੈਕਟਰ ਚੱਲਣੇ ਹੀ ਹੈ, ਹਨਾ, ਤਾਂ ਦੋ ਤੇ ਤਕਰੀਬਨ ਇਹਦੀ ਤੇ ਉਹਦੀ ਟਰਾਲੀਆਂ ਤੇ ਜ਼ਿਆਦਾਤਰ।
ਹਾਂਜੀ ਜੀ ਜੀ,
ਹਾਂ, ਉਹ ਤੋਂ ਬਾਅਦ ਜਿੱਦਣ ਟਰਾਲੀ ਦਾ ਮਾੜਾ ਮੋਟਾ ਘੱਟ ਹੋ ਗਿਆ, ਫਿਰ ਜਿੰਨੇ ਵੀ ਕਰਚੇ ਵੱਢਣੇ ਆ 40-50 ਕਿੱਲੇ ਦਾ ਆਪਣਾ ਹੋ ਜਾਂਦਾ, ਬਾਕੀ ਕਿਰਾਏ ਦਾ ਸਾਰਾ ਫਿਰ ਇਹ ਨਹੀਂ ਵੱਢਣੇ ਕਰਚੇ।
ਜ਼ਿਆਦਾਤਰ ਚੱਲਦੇ ਨੇ। ਜਿਵੇਂ ਮੰਨ ਲਾ ਹੁਣ ਇਹ ਜਿਵੇਂ ਇਹ 7 HP ਦਾ ਫਰਕ ਆ, ਜਿਵੇਂ ਉਹ 50 ਇਹ 57 ਹੈ, ਮਤਲਬ ਤੁਸੀਂ ਤਾਂ ਦੋਨੇ ਚਲਾਏ ਨੇ, ਤੁਹਾਨੂੰ ਕਿੰਨਾ ਕੁ ਡਿਫਰੈਂਸ ਲੱਗਦਾ ਦੋਨਾਂ 'ਚ?
ਹਾਂ, ਤੇਲ ਤੂਲ ਦਾ ਤਾਂ ਕੁਝ ਵੀ ਨਹੀਂ ਫਰਕ ਹੈਗਾ, ਪਾਵਰ 'ਚ ਤਕੜਾ ਹੈ, ਐਵਰੇਜ ਤਾਂ ਸੇਮ।
ਐਵਰੇਜ ਦਾ ਸੇਮ ਆ, ਐਵਰੇਜ ਸੇਮ ਆ, ਖਿਚਾਈ ਨੂੰ ਇਹਦਾ ਫਰਕ ਆ,
ਹਾਂ, ਜਿੱਥੇ ਉਹ ਥੋੜਾ ਜਿਹਾ ਜ਼ੋਰ ਜਿਹਾ ਵੱਧ ਲੈਂਦਾ, ਉੱਥੇ ਇਹ ਆਰਾਮ ਇਹਦਾ ਮਜ਼ਾ ਆਉਂਦਾ।
ਇਹ ਆਰਾਮ ਨਾਲ ਚੱਲਦਾ। ਮਤਲਬ ਇਹਨੂੰ ਵੀ ਤੁਸੀਂ ਰੀਪਰ ਤੇ ਚੈੱਕ ਕਰ ਚਲਾਇਆ?
ਇਹਨੂੰ ਐਤਕੀ ਨਹੀਂ ਲਾਇਆ, ਐਤਕੀ ਉਹ ਉਹਦਾ ਪਹਿਲਾ ਸਾਲ ਅਸੀਂ ਲਵਾਉਣਾ ਤਾਂ ਰੀਪਰ ਤੇ।
ਓਕੇ।
ਹਾਂ, ਉਹ ਗਾਂ ਨਵੇਂ ਨਵੇਂ।
ਉਹ ਨਵਾਂ ਨਵੇਂ ਦਾ ਫਰਕ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਘੁੰਡ ਚਕਾਈ ਪੂਰੀ ਕਰੀ ਆ ਉਹਦੇ ਨਾਲ ਵੀ ਪੂਰਾ ਖੁੱਲ ਜਵੇ, ਇਹ ਖੁੱਲਿਆ ਹੋਇਆ ਪਹਿਲਾਂ ਹੀ, ਇਹ ਖੁੱਲ ਕੇ ਚ ਪੂਰਾ ਐਨ ਚੱਲ ਰਿਹਾ ਪੂਰਾ ਮਤਲਬ ਤੇਲ ਖਰਚਾ ਸੇਮ ਆਪਾਂ ਕਹਿ ਸਕਦੇ ਹਾਂ ਦੋਨਾਂ ਦਾ।
ਹਾਂ, ਬਸ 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 ਬਸ, ਇਹਦੀ ਚਲਾਈ ਚੰਗੀ ਹੋਈ ਹੈ। ਪੂਰਾ ਪੂਰਾ ਜੀ ਪੂਰਾ। ਸੇਮ ਸੇਮ ਡਿਟੋ, 19 ਭਜਾਈ ਆ, ਰੋਡ ਸਪੀਡ 19 ਹੈ।
ਜਿਵੇਂ ਆ ਮੰਨ ਲਾ 665 HP ਆ, ਮੇਰੇ ਹਿਸਾਬ ਨਾਲ ਤਾਂ ਤਿੰਨੇ ਸੇਮ ਖਾਂਦੇ ਹੋਣਗੇ, ਕਿਉਂਕਿ ਇਹ ਪਾਵਰ ਉੱਪਰ ਆ।
ਹਾਂਜੀ। ਨਹੀਂ, ਇਹ ਖੇਤਾਂ 'ਚ ਘੱਟ ਖਾਂਦਾ ਵੀਰੇ, ਇਹ ਰੋਡ ਤੇ ਵੱਧ ਖਾਂਦਾ।
ਅੱਛਾ, ਇਹਨਾਂ ਨਾਲੋਂ ਵੀ ਘੱਟ ਖਾਂਦਾ,
ਇਹ ਖੇਤਾਂ 'ਚ ਘੱਟ ਖਾਂਦਾ। ਜੇ ਰੋਡ ਤੇ ਦੇਖੀਏ, ਹਾਂ, ਜੇ ਰੋਡ ਤੇ ਦੇਖੀਏ ਤਾਂ ਇਹ ਟਰੈਕਟਰ ਕੱਢ ਦਿੰਦੇ ਆ 6 ਤੋਂ 6.5 ਤੋਂ 7 ਕਿਲੋਮੀਟਰ ਦੀ ਐਵਰੇਜ ਲੀਟਰ ਪਿੱਛੇ, ਇਹ 4 ਤੋਂ 4.5 ਦੀ ਰਹਿੰਦੀ ਹੈ ਇਹਦੀ।
ਕੰਮ ਵੀ ਮੁਕਾਉਂਦਾ। ਜੀ ਜੀ
ਤੇ ਉਹ ਸਟੈਂਡਰਡ ਹਲੇ ਉਹ ਇਹ ਤੋਂ ਵੀ ਵੱਧ ਕਿਲੋਮੀਟਰ ਦਾ ਫਰਕ ਪੈਂਦਾ, ਉਹ 8 ਕਿਲੋ, ਹਾਂ, ਉਹ 8 ਦੇ ਲਗਭਗ ਪਹੁੰਚ ਜਾਂਦਾ ਉਹ।
ਜੀ, ਇਹਦੇ ਨਾਲੋਂ ਵੀ ਵੱਧ 8 ਦੀ। ਮਤਲਬ ਇਹਦੀ ਆਪਾਂ ਕਹਿ ਸਕਦੇ ਹਾਂ ਖੇਤ 'ਚ ਫੁਰਤੀ ਜ਼ਿਆਦੇ ਆ, ਰੋਡ ਤੇ ਥੋੜੀ ਘੱਟ ਆ
ਇਹ ਖੇਤ ਦੇ ਵਿੱਚ ਘੱਟ ਹੈ, ਕੁਝ 4 ਵੀਲ ਡਰਾਈਵ ਕਰਕੇ ਕਹਿ ਲਓ ਵੀ ਤਵੀਆਂ ਤੇ ਜ਼ੀਰੋ ਡਰਾਈਵ ਤੇ।
ਜੀ, ਜਾਂ ਸਪੀਡਾਂ ਦਾ ਫਰਕ ਲਾ ਲਓ, ਆਪਾਂ ਉਹ ਵੀ ਕਹਿ ਸਕਦੇ ਹਾਂ।
ਹਾਂ।